ਯੂਨੀਵਰਸਿਟੀ ਬੰਦ ਕਰਨ ਦਾ ਤੁਸੀਂ ਸੱਦਾ ਦਿੱਤਾ, ਯੂਨੀਵਰਸਿਟੀ ਬੰਦ ਹੋ ਜਾਏਗੀ, ਪਰ ਬੰਦ ਹੋਣ ਦੇ ਨਾਲ ਜਿਹੜਾ ਅਸਰ ਆ ਉਹ ਕੀ ਪਊਗਾ?
ਤੇ ਇਹ ਇੱਕ ਜਿਹੜੀ ਦਸ ਨੂੰ ਆਪਾਂ ਕਾਲ ਦਿੱਤੀ ਹੈ ਤੇ ਪਹਿਲਾ ਸੰਘਰਸ਼ ਹੈ ਆਪਣਾ, ਪਹਿਲੀ ਕਾਲ ਹੈ ਆਪਣੀ। ਤੇ ਤੁਸੀਂ ਪਹਿਲੀ ਕਾਲ ਦਾ ਹੀ ਦੇਖੋ ਵੀ ਸਰਕਾਰ ਇੰਨਾ ਡਰ ਗਈ ਵੀ ਇਹਨਾਂ ਨੇ ਉਹ ਕਿੰਨਾ ਕਨਫਿਊਜ਼ਨ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਹੈ ਉਸ ਦਿਨ।
ਤੁਹਾਡੇ ਵੱਲੋਂ ਪਿਛਲੇ ਦਿਨਾਂ ਦੇ ਦੌਰਾਨ ਜਿਹੜਾ ਕਿ ਵਿਰੋਧ ਕੀਤਾ ਗਿਆ ਨੁਮਾਇੰਦਿਆਂ ਦਾ, ਉਹ ਢਾਈ ਕਰੋੜ ਵਾਲਾ ਮਸਲਾ ਜਿਹੜਾ ਕਿ ਸਾਹਮਣੇ ਰੱਖਿਆ ਗਿਆ। ਉਸ ਤੋਂ ਬਾਅਦ ਇਹ ਵੀ ਕਿਹਾ ਗਿਆ ਕਿ ਜਦੋਂ ਸਟੂਡੈਂਟ ਦੋ ਹਜ਼ਾਰ ਬਾਈ ਦੇ ਵਿੱਚ ਉੱਥੇ ਪਹੁੰਚੇ ਤਾਂ ਉਹਨਾਂ ਦੇ ਉੱਪਰ ਲਾਠੀ ਚਾਰਜ ਕੀਤਾ ਗਿਆ।
ਹੂੰ ਦੋ ਹਜ਼ਾਰ ਬਾਈ ਦੇ ਵਿੱਚ ਅਮਿਤ ਸ਼ਾਹ ਦਾ ਬਿਆਨ ਆ ਜਾਂਦਾ ਵੀ ਯੂਨੀਵਰਸਿਟੀ ਦਾ ਕੇਂਦਰੀਕਰਨ ਕਰਾਂਗੇ।
ਇਹ ਸਾਰਾ ਮਸਲਾ ਹੈ ਕੀ? ਹੂੰ
ਮੇਲ ਪੁਲਿਸ ਅਫਸਰਾਂ ਨੇ ਸਾਨੂੰ ਡਾਂਗਾਂ ਮਾਰੀਆਂ ਨੇ, ਸਾਡੇ ਢਿੱਡਾਂ 'ਚ ਡਾਂਗਾਂ ਮਾਰੀਆਂ ਨੇ, ਸਾਡੇ ਸੱਟਾਂ ਲੱਗੀਆਂ ਨੇ, ਤਾਂ ਅਸੀਂ ਵੀ ਉਹ ਚੀਜ਼ ਹੰਢਾਈ ਹੈ। ਅਸੀਂ ਕਹਿੰਦੇ ਵੀ ਸਰਕਾਰ ਇੱਕ ਦੋ ਨੁਮਾਇੰਦਿਆਂ ਨੂੰ ਭੇਜ ਕੇ ਜਾਂ ਫਿਰ ਸਿਰਫ ਜਿਹੜੀ ਹੁਣ ਇਹ ਟੌਫੀਆਂ ਦੇ ਰਹੇ ਨੇ ਲੋਕਾਂ ਨੂੰ, ਇਹ ਨਾ ਕਰਨ।
ਕੀ ਸੜਕਾਂ ਦੇ ਉੱਪਰ ਆਉਣਾ ਜਾਇਜ਼ ਆ ਜਾਂ ਸੜਕਾਂ ਦੇ ਉੱਪਰ ਬੈਠ ਕੇ ਤੁਹਾਡੀ ਗੱਲ ਜ਼ਿਆਦਾ ਸੁਣੀ ਜਾਊ ਜੋ ਇਸ ਤਰੀਕੇ ਨਾਲ ਨਹੀਂ ਸੁਣੀ ਜਾ ਰਹੀ?
ਤੁਸੀਂ ਦੇਖੋ ਵੀ ਹੁਣ ਅਦਾਲਤਾਂ ਨੇ, ਅਦਾਲਤਾਂ ਕੀ ਹੁੰਦੀਆਂ ਨੇ? ਅਦਾਲਤਾਂ ਸੱਤਾ ਦਾ ਇੱਕ ਅੰਗ ਹੈ ਨਾ, ਇਹਨਾਂ ਲਈ ਤਾਂ ਇਹ ਲਾਅ ਐਂਡ ਆਰਡਰ, ਇਹਨਾਂ ਲਈ ਤਾਂ ਇਹ ਸਹੀ ਹੈ।
ਹੂੰ
ਤੇ ਜਿਹੜੀਆਂ ਅਦਾਲਤਾਂ ਨੇ ਇਹ ਵੀ ਇਹਨਾਂ ਦੇ ਜਿਹੜੇ ਫੈਸਲੇ ਨੇ ਉਹਨਾਂ ਦੇ ਖਿਲਾਫ ਕਿਉਂ ਜਾਣਗੀਆਂ?
ਜੀ।
ਹੁਣ ਇਹਨਾਂ ਨੇ ਐਂ ਕਰਤਾ ਵੀ ਅਸੀਂ ਇਹਨੂੰ ਲਾਗੂ ਕਰਨ ਦੀ ਜਿਹੜੀ ਤਰੀਕ ਹੈ ਉਹ ਮਿਨਿਸਟਰੀ ਵੱਲੋਂ ਆਪੇ ਬਾਅਦ ਚ ਦੱਸਾਂਗੇ।
ਹੂੰ
ਮਤਲਬ ਇਹਨਾਂ ਨੇ ਐਂ ਕਰਨਾ ਸੀਗਾ ਵੀ ਤੁਸੀਂ ਐਲਾਨ ਕਰ ਦਿਓ ਵੀ ਰੱਦ ਹੋ ਗਿਆ ਤੇ ਦਸ ਤਰੀਕ ਦੀ ਜਿਹੜੀ ਕਾਲ ਠੰਡੀ ਪੈ ਜੇ, ਇਹਨਾਂ ਦੀ ਇਹ ਪਲੈਨਿੰਗ ਸੀਗੀ।
ਹੂੰ
ਤੇ ਜਦੋਂ ਭਾਜਪਾ ਨੇ ਐਲਾਨ ਕੀਤਾ ਵੀ ਅਸੀਂ ਰੱਦ ਕਰ ਦਿੱਤਾ, ਤੇ ਉਦੋਂ ਭਗਵੰਤ ਮਾਨ ਸਰਕਾਰ ਨੇ ਵੀ ਤਾਂ ਐਲਾਨ ਕੀਤਾ ਵੀ ਵੀ ਭਗਵੰਤ ਮਾਨ ਨੇ ਅੱਖਾਂ ਕੱਢੀਆਂ ਤੇ ਫਿਰ ਮੋਦੀ ਦੱਬ ਗਿਆ।
ਜਿਹੜਾ ਮੋਰਚੇ ਨੇ ਸਪਸ਼ਟੀਕਰਨ ਦਿੱਤਾ ਉਸ ਦੇ ਨਾਲ ਕਿੰਨੇ ਕੁ ਸਹਿਮਤ ਹੋ? ਜੋ ਮੋਰਚੇ ਨੇ ਸ਼ਾਮ ਨੂੰ ਸਪਸ਼ਟੀਕਰਨ ਦਿੱਤਾ ਇੱਕ ਵੀਡੀਓ ਬਣਾ ਕੇ ਕਿ ਜੋ ਅੱਜ ਜਾਣੇ ਅਣਜਾਣੇ ਦੇ ਵਿੱਚ ਗਲਤੀਆਂ ਹੋਈਆਂ ਉਹਦੀ ਅਸੀਂ ਮਾਫੀ ਮੰਗਦੇ ਹਾਂ।
ਹੂੰ
ਉਹਨਾਂ ਦੇ ਇੱਥੇ ਪਹੁੰਚਣ ਸਮੇਂ ਇੱਕ ਬੜੀ ਮੰਦਭਾਗੀ ਘਟਨਾ।
ਮੋਰਚੇ ਨੇ ਆਮ ਆਦਮੀ ਪਾਰਟੀ ਸਰਕਾਰ ਤੋਂ ਮਾਫੀ ਮੰਗੀ ਹੈ, ਮੋਰਚੇ ਨੇ ਕੋਈ ਮਾਫੀ ਨਹੀਂ ਮੰਗੀ।
ਹੂੰ
ਪੀਯੂ ਵਿੱਚ ਆਉਂਦੇ ਨੇ ਬਹੁਤ ਵੱਡਾ ਇਕੱਠ ਲੈ ਕੇ ਤੇ ਇੱਥੇ ਨਾਰੇ ਮਾਰਦੇ ਨੇ ਵੀ ਅਯੋਧਿਆ ਤੋਂ ਬਸ ਝਾਂਕੀ ਹੈ, ਕਾਸ਼ੀ ਮਥੁਰਾ ਬਾਕੀ ਹੈ, ਦੇਸ਼ ਕੇ ਗੱਦਾਰੋਂ ਕੋ ਗੋਲੀ ਮਾਰੋ ਸਾਲੋਂ ਕੋ।
ਹੂੰ
ਇਹੋ ਜਿਹੇ ਨਾਰੇ ਤਾਂ ਇੱਥੇ ਗਾਂਧੀ ਭਵਨ ਤੇ ਖੜ ਕੇ ਲਾਉਂਦੇ ਨੇ।
ਸਤਿ ਸ਼੍ਰੀ ਅਕਾਲ, ਤੁਸੀਂ Mehar Television ਦੇ ਨਾਲ ਜੁੜੇ ਹੋ, ਮੈਂ ਹਰਜਿੰਦਰ ਸਿੰਘ ਢਿੱਲੋਂ ਤੇ ਅਸੀਂ ਲਗਾਤਾਰ ਪੰਜਾਬ ਯੂਨੀਵਰਸਿਟੀ ਦੇ ਮੋਰਚੇ ਨੂੰ ਕਵਰ ਕਰ ਰਹੇ ਹਾਂ ਕਿਉਂਕਿ ਪੰਜਾਬ ਯੂਨੀਵਰਸਿਟੀ ਤੋਂ ਹੀ ਪੰਜਾਬ ਦੀ ਨਸਲ ਦੀ ਗੱਲ ਹੁੰਦੀ ਆ, ਪੰਜਾਬ ਦੀ ਜਿਹੜੀ ਲੀਡਰਸ਼ਿਪ ਆ ਉਸ ਦੀ ਗੱਲ ਹੁੰਦੀ ਆ ਤੇ ਪੰਜਾਬ ਦੀ ਹੋਂਦ ਦੀ ਗੱਲ ਹੁੰਦੀ ਆ। ਪੰਜਾਬ ਦੀ ਹੋਂਦ ਦੀ ਗੱਲ ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟ ਕਰਦੇ ਨੇ, ਪੰਜਾਬ ਯੂਨੀਵਰਸਿਟੀ ਦੇ ਵਿੱਚ ਪੰਜਾਬ ਤੋਂ ਆਏ ਲੋਕ ਕਰਦੇ ਨੇ। ਤਾਂ ਅੱਜ ਸਾਡੇ ਨਾਲ ਸਾਰਾ ਮੌਜੂਦ ਨੇ, ਅਸੀਂ ਇਸ ਦੇ ਨਾਲ ਗੱਲਬਾਤ ਕਰਾਂਗੇ। ਪਹਿਲਾਂ ਬਹੁਤ ਸਵਾਗਤ ਆ, ਸਤਿ ਸ਼੍ਰੀ ਅਕਾਲ।
ਸ਼ੁਕਰੀਆ, ਵਧੀਆ।
ਕਿਵੇਂ ਹੋ, ਠੀਕ ਹੋ ਤੁਸੀਂ?
Punjab university ਦਾ ਜੋ ਮੋਰਚਾ ਚੱਲ ਰਿਹਾ ਪਿਛਲੇ ਦਿਨਾਂ ਤੋਂ, ਕਾਫੀ ਲੰਮਾ ਸਮਾਂ ਹੋ ਗਿਆ, ਇਸ ਮੋਰਚੇ ਦੀ ਉਪਲਬਧੀ ਕੀ ਹੋਊਗੀ ਆਉਣ ਵਾਲੇ ਸਮੇਂ ਦੇ ਵਿੱਚ?
ਹੂੰ
ਇਸ ਮੋਰਚੇ ਦੇ ਵਿੱਚੋਂ ਕੀ ਕੁਝ ਨਿਕਲੂਗਾ?
ਅੱਜ ਸੱਤ ਤਰੀਕ ਹੈ। ਅੱਜ ਸਾਡੀ ਪੰਜਾਬ ਦੀਆਂ ਜਨਤਕ ਜਥੇਬੰਦੀਆਂ ਦੇ ਨਾਲ ਮੀਟਿੰਗ ਸੀਗੀ, ਉਹ ਬਹੁਤ ਚੰਗੀ ਹੋਈ ਹੈ।
ਹੂੰ
ਸਾਨੂੰ ਬਹੁਤ ਹੀ ਸਾਰੀ ਜਥੇਬੰਦੀਆਂ ਨੇ, ਅਲੱਗ-ਅਲੱਗ ਤਰ੍ਹਾਂ ਦੀਆਂ ਜਥੇਬੰਦੀਆਂ ਨੇ ਸਾਨੂੰ ਸਮਰਥਨ ਦਿੱਤਾ ਹੈ।
ਹੂੰ
ਦਸ ਤਰੀਕ ਨੂੰ ਅਸੀਂ ਯੂਨੀਵਰਸਿਟੀ ਬੰਦ ਕਰਨ ਦੀ ਕਾਲ ਦਿੱਤੀ ਹੋਈ ਹੈ।
ਹੂੰ
ਦਸ ਤਰੀਕ ਨੂੰ ਯੂਨੀਵਰਸਿਟੀ ਬੰਦ ਕਰਾਂਗੇ ਤੇ ਸਮੂਹ ਪੰਜਾਬ ਦੀ ਜਥੇਬੰਦੀਆਂ ਤੇ ਲੋਕ ਪਿੰਡਾਂ ਤੋਂ, ਸਕੂਲਾਂ, ਕਾਲਜਾਂ ਤੋਂ, ਯੂਨੀਵਰਸਿਟੀਆਂ ਤੋਂ ਚੰਡੀਗੜ੍ਹ ਵੱਲ ਆਉਣਗੇ, ਯੂਨੀਵਰਸਿਟੀ ਵੱਲ ਆਪਣਾ ਜਿਹੜਾ ਰੋਸ ਹੈ ਉਹ ਦਿਖਾਉਣ ਆਉਣਗੇ।
ਹੂੰ ਹੂੰ ਯੂਨੀਵਰਸਿਟੀ ਬੰਦ ਕਰਨ ਦਾ ਤੁਸੀਂ ਸੱਦਾ ਦਿੱਤਾ, ਯੂਨੀਵਰਸਿਟੀ ਬੰਦ ਹੋ ਜਾਏਗੀ, ਪਰ ਬੰਦ ਹੋਣ ਦੇ ਨਾਲ ਜਿਹੜਾ ਅਸਰ ਆ ਉਹ ਕੀ ਪਊਗਾ?
ਦੇਖੋ, ਬੰਦ ਕਰਨ ਨਾਲ ਇਹ ਇੱਕ ਮੈਸੇਜ ਹੁੰਦਾ ਹੈ, ਹੈ ਨਾ?
ਹੂੰ
ਜਿਵੇਂ ਹੁਣ ਆਪਾਂ ਗੇਟ ਬੰਦ ਕਰਾਂਗੇ ਯੂਨੀਵਰਸਿਟੀ ਦੇ, ਜਾਂ ਫਿਰ ਆਪਾਂ ਕੋਈ ਮਾਰਚ ਕੱਢਦੇ ਹਾਂ, ਕੋਈ ਵੀ ਕੋਈ ਪ੍ਰਦਰਸ਼ਨ ਕਰਦਾ, ਉਹ ਇੱਕ ਤੁਸੀਂ ਸੰਕੇਤ ਭੇਜਦੇ ਹੋ, ਇੱਕ ਮੈਸੇਜ ਭੇਜਦੇ ਹੋ ਜਿਹੜੀ ਹਾਕਮ ਧਿਰ ਹੈ ਉਹਨੂੰ ਵੀ ਜੋ ਜਿਹੜੇ ਲੋਕ ਨੇ ਉਹ ਜਾਗਦੇ ਨੇ ਤੇ ਲੋਕ ਅੱਜ ਇੰਨਾ ਕੁ ਪ੍ਰਦਰਸ਼ਨ ਕਰ ਰਹੇ ਨੇ ਤੇ ਕੱਲ੍ਹ ਨੂੰ ਇਹ ਸੰਘਰਸ਼, ਜੇ ਤੁਸੀਂ ਨਹੀਂ ਸਾਡੀਆਂ ਮੰਗਾਂ ਮੰਨੋਗੇ, ਸੰਘਰਸ਼ ਹੋਰ ਤਿੱਖਾ ਵੀ ਕਰਨਗੇ ਲੋਕ।
ਹੂੰ ਜੀ। ਹੂੰ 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 ਹੂੰ
ਤੇ ਇਹ ਇੱਕ ਜਿਹੜੀ ਦਸ ਨੂੰ ਆਪਾਂ ਕਾਲ ਦਿੱਤੀ ਹੈ ਤੇ ਪਹਿਲਾ ਸੰਘਰਸ਼ ਹੈ ਆਪਣਾ, ਪਹਿਲੀ ਕਾਲ ਹੈ ਆਪਣੀ।
ਹੂੰ
ਤੇ ਤੁਸੀਂ ਪਹਿਲੀ ਕਾਲ ਦਾ ਹੀ ਦੇਖੋ ਵੀ ਸਰਕਾਰ ਇੰਨਾ ਡਰ ਗਈ ਵੀ ਇਹਨਾਂ ਨੇ ਉਹ ਕਿੰਨਾ ਕਨਫਿਊਜ਼ਨ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਹੈ ਉਸ ਦਿਨ, ਕਿੰਨਾ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਹੈ ਵੀ ਨੋਟੀਫਿਕੇਸ਼ਨ ਰੱਦ ਹੋ ਗਿਆ, ਫੇਰ ਤੋਂ ਲੈ ਆਏ, ਹੈ ਨਾ?
ਹੂੰ ਜੀ। ਹੂੰ
ਤੇ ਉਹ ਸਾਰੀਆਂ ਗੱਲਾਂ ਵੀ ਉਹ ਇਸੇ ਕਰਕੇ ਸੀਗਾ ਵੀ ਲੋਕਾਂ ਨੂੰ ਲੱਗੇ ਵੀ ਸੰਘਰਸ਼ ਖਤਮ ਹੋ ਗਿਆ, ਜਿੱਤ ਹੋ ਗਈ ਹੈ, ਖਤਮ ਹੋ ਗਿਆ, ਰੱਦ ਕਰਤਾ, ਤੇ ਦਸ ਨੂੰ ਲੋਕ ਨਾ ਪਹੁੰਚਣ।
ਹੂੰ ਹੂੰ ਜੋ ਤੁਸੀਂ ਇੱਥੇ ਬੈਠ ਕੇ ਰਣਨੀਤੀਆਂ ਉਲੀਕ ਰਹੇ ਹੋ, ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਆ ਰਹੇ ਆ, ਤੁਹਾਡੇ ਵੱਲੋਂ ਪਿਛਲੇ ਦਿਨਾਂ ਦੇ ਦੌਰਾਨ ਜਿਹੜਾ ਕਿ ਵਿਰੋਧ ਕੀਤਾ ਗਿਆ ਨੁਮਾਇੰਦਿਆਂ ਦਾ, ਉਹ ਢਾਈ ਕਰੋੜ ਵਾਲਾ ਮਸਲਾ ਜਿਹੜਾ ਕਿ ਸਾਹਮਣੇ ਰੱਖਿਆ ਗਿਆ। ਉਸ ਤੋਂ ਬਾਅਦ ਇਹ ਵੀ ਕਿਹਾ ਗਿਆ ਕਿ ਜਦੋਂ ਸਟੂਡੈਂਟ ਦੋ ਹਜ਼ਾਰ ਬਾਈ ਦੇ ਵਿੱਚ ਉੱਥੇ ਪਹੁੰਚੇ ਤਾਂ ਉਹਨਾਂ ਦੇ ਉੱਪਰ ਲਾਠੀ ਚਾਰਜ ਕੀਤਾ ਗਿਆ।
ਹੂੰ
ਇਹ ਸਾਰਾ ਮਸਲਾ ਹੈ ਕੀ ਹੈ?
ਇਹ ਮਸਲਾ ਇਸ ਤਰ੍ਹਾਂ ਹੈ, ਦੋ ਹਜ਼ਾਰ ਬਾਈ ਦੇ ਵਿੱਚ ਅਮਿਤ ਸ਼ਾਹ ਦਾ ਬਿਆਨ ਆ ਜਾਂਦਾ ਵੀ ਯੂਨੀਵਰਸਿਟੀ ਦਾ ਕੇਂਦਰੀਕਰਨ ਕਰਾਂਗੇ।
ਹੂੰ ਹੂੰ
ਉਦੋਂ ਪੰਜਾਬ ਸਰਕਾਰ ਆਪਣੀ ਚੁੱਪੀ ਧਾਰ ਲੈਂਦੀ ਹੈ।
ਹੂੰ
ਫਿਰ ਪੰਜਾਬ ਦੀਆਂ ਨੌ ਇਨਕਲਾਬੀ ਜਥੇਬੰਦੀਆਂ ਇੱਕ ਫਰੰਟ ਬਣਾਉਂਦੀਆਂ ਨੇ, ਉਹਦੇ ਵਿੱਚ ਪੀ ਮੈਂ ਪੀ ਐਸ ਸਰਕਾਰ ਵੱਲੋਂ ਅਸੀਂ ਵੀ ਸ਼ਾਮਲ ਸੀਗੇ।
ਹੂੰ
ਉਹ ਉਹ ਜਿਹੜਾ ਫਰੰਟ ਹੈ, ਅਸੀਂ ਮੋਹਾਲੀ ਤੋਂ ਚੰਡੀਗੜ੍ਹ ਗਵਰਨਰ ਹਾਊਸ ਵੱਲ ਮਾਰਚ ਕਰ ਰਹੇ ਸੀ, ਨੌ ਜੂਨ ਦੋ ਹਜ਼ਾਰ ਬਾਈ ਦੀ ਗੱਲ ਹੈ ਇਹ।
ਹੂੰ ਜੀ।
ਤੇ ਸਾਨੂੰ ਚੰਡੀਗੜ੍ਹ ਪੁਲਿਸ ਨੇ ਨਹੀਂ ਰੋਕਿਆ। ਪਹਿਲਾਂ ਦੋਵਾਂ ਨੇ ਬੈਰੀਕੇਡਿੰਗ ਕੀਤੀ ਹੋਈ ਸੀਗੀ, ਚੰਡੀਗੜ੍ਹ ਪੁਲਿਸ ਨੇ ਵੀ, ਪੰਜਾਬ ਪੁਲਿਸ ਨੇ ਵੀ।
ਹੂੰ
ਪਰ ਪੰਜਾਬ ਪੁਲਿਸ ਨੇ ਜਿਸ ਬਰਬਰ ਮਤਲਬ ਤਰੀਕੇ ਦੇ ਨਾਲ ਸਾਡੇ ਉੱਤੇ ਜਿਹੜਾ ਲਾਠੀਚਾਰਜ ਕੀਤਾ, ਤੁਸੀਂ ਉਹਦੀਆਂ ਵੀਡੀਓਜ਼ ਦੇਖੋ, ਤੁਸੀਂ ਉਹਦੀਆਂ ਫੋਟੋਆਂ ਦੇਖੋ ਪੁਰਾਣੀਆਂ ਖਬਰਾਂ 'ਚ ਜਾ ਕੇ, ਸਿਵਲ ਡਰੈਸ ਵਿੱਚ ਜਿਹੜੇ ਪੁਲਿਸ ਅਫਸਰ ਨੇ ਉਹ ਮੁੰਡਿਆਂ ਨੂੰ ਚੱਕ ਚੱਕ ਕੇ ਬੈਰੀਕੇਡਾਂ ਦੇ ਉੱਤੇ ਸਿੱਟ ਰਹੇ ਨੇ, ਕੁੜੀਆਂ ਦੀਆਂ ਚੁੰਨੀਆਂ ਰੋਲ ਰਹੀਆਂ ਨੇ, ਹੈ ਨਾ?
ਹੂੰ ਹੂੰ
ਮਤਲਬ ਹੁਣ ਮੈਂ ਸਾਡੇ ਉੱਤੇ ਮੇਲ ਪੁਲਿਸ ਅਫਸਰਾਂ ਨੇ ਸਾਨੂੰ ਡਾਂਗਾਂ ਮਾਰੀਆਂ ਨੇ, ਸਾਡੇ ਢਿੱਡਾਂ 'ਚ ਡਾਂਗਾਂ ਮਾਰੀਆਂ ਨੇ, ਸਾਡੇ ਸੱਟਾਂ ਲੱਗੀਆਂ ਨੇ, ਤਾਂ ਅਸੀਂ ਵੀ ਉਹ ਚੀਜ਼ ਹੰਢਾਈ ਹੈ, ਹੈ ਨਾ?
ਹੂੰ
ਅਸੀਂ ਬਾਰਾਂ ਸੌ ਵਿਦਿਆਰਥੀ ਸੀਗੇ। ਤੇ ਉਹ ਮਸਲਾ ਕੀ ਸੀਗਾ?
ਹੂੰ
ਮਸਲਾ ਇਹ ਸੀਗਾ ਵੀ ਪੰਜਾਬ ਸਰਕਾਰ ਨੇ ਯੂਨੀਵਰਸਿਟੀ ਨੂੰ ਢਾਈ ਕਰੋੜ ਦੇਣਾ ਸੀ।
ਹੂੰ
ਢਾਈ ਕਰੋੜ ਪਿੱਛੇ ਜੇ ਤਿਆਰ ਹੋ ਜਾਂਦੇ ਨੇ ਵੀ ਯੂਨੀਵਰਸਿਟੀ ਦਾ ਕੇਂਦਰੀਕਰਨ ਹੋ ਜਾਵੇ, ਹੈ ਨਾ?
ਹੂੰ
ਤੇ ਅੱਜ ਆਪਾਂ ਕਿਵੇਂ ਨਾ ਸਵਾਲ ਕਰੀਏ ਸਰਕਾਰ ਨੂੰ ਵੀ ਜੇ ਤੁਸੀਂ ਤਿੰਨ ਸਾਲ ਪਹਿਲਾਂ ਤੁਹਾਡਾ ਇਹ ਰਵੱਈਆ ਸੀਗਾ ਤਾਂ ਅੱਜ ਫਿਰ ਆਪਾਂ ਕੀ ਸੋਚੀਏ ਵੀ ਇਹ ਤੁਸੀਂ ਬਦਲ ਗਏ ਹੋ?
ਹੂੰ
ਪਰ ਹਾਲੇ ਤੱਕ ਕੀ ਹੋਇਆ? ਹਜੇ ਤੱਕ ਦੇਖੋ ਸਿਰਫ ਵੀ ਮਤਾ ਪਾਵਾਂਗੇ, ਅਦਾਲਤ ਜਾਵਾਂਗੇ, ਗਵਰਨਰ ਨਾਲ ਮੀਟਿੰਗ ਕਰ ਲਈ।
ਜੀ,
ਦੇਖੋ ਇਹ ਸਾਰੀਆਂ ਗੱਲਾਂ ਨੇ ਸਿਰਫ ਤੁਸੀਂ ਤੁਸੀਂ ਦੇਖੋ ਵੀ ਲੋਕਾਂ ਨੂੰ ਇੱਕ ਹੁੰਦਾ ਨਾ ਵੀ ਤੁਸੀਂ ਮਿੱਠੀ ਗੋਲੀ ਦੇ ਰਹੇ ਹੋ ਵੀ ਅਸੀਂ ਤਾਂ ਬਹੁਤ ਕੁਝ ਕਰ ਰਹੇ ਹਾਂ, ਅਸੀਂ ਤਾਂ ਬਹੁਤ ਕੁਝ ਕਰ ਰਹੇ ਹਾਂ।
ਹੂੰ
ਹੁਣ ਜਦੋਂ ਕੇਜਰੀਵਾਲ ਦੇ ਉੱਤੇ ਕੋਈ ਪਰਚਾ ਹੁੰਦਾ ਉਦੋਂ ਤਾਂ ਸਾਰੇ ਭੱਜ ਕੇ ਦਿੱਲੀ ਪਹੁੰਚ ਜਾਂਦੇ ਨੇ।
ਹੂੰ ਹੂੰ
ਅਸੀਂ ਇਹ ਚਾਹੁੰਦੇ ਹਾਂ, ਦੇਖੋ ਵਿਰੋਧ ਕਾਹਦਾ ਹੈ? ਸਰਕਾਰ ਨੂੰ ਸਵਾਲ ਨਹੀਂ ਕਰ ਸਕਦੇ ਤਾਂ ਕਿਹਨੂੰ ਕਰਾਂਗੇ ਫਿਰ ਸਵਾਲ ਨਾ?
ਜੀ
ਸਰਕਾਰ ਨੂੰ ਸਵਾਲ ਕਰਨਾ ਸਾਡਾ ਹੱਕ ਹੈ, ਸਰਕਾਰ ਨੂੰ ਸਵਾਲ ਕਰਾਂਗੇ, ਜਾਇਜ਼ ਸਵਾਲ ਨੇ।
ਹੂੰ
ਅਸੀਂ ਕਹਿੰਦੇ ਵੀ ਸਰਕਾਰ ਇੱਕ ਦੋ ਨੁਮਾਇੰਦਿਆਂ ਨੂੰ ਭੇਜ ਕੇ ਜਾਂ ਫਿਰ ਸਿਰਫ ਜਿਹੜੀ ਹੁਣ ਇਹ ਟੌਫੀਆਂ ਦੇ ਰਹੇ ਨੇ ਲੋਕਾਂ ਨੂੰ, ਇਹ ਨਾ ਕਰਨ। ਤੁਸੀਂ ਜੇ ਨਾਲ ਖੜਨਾ ਹੈ, ਤੁਸੀਂ ਇੱਕ ਡਟਵਾਂ ਸਟੈਂਡ ਲਓ ਇਹਦੇ ਖਿਲਾਫ, ਭਾਜਪਾ ਆਰਐਸਐਸ ਦੇ ਖਿਲਾਫ।
ਹੂੰ
ਤੁਸੀਂ ਇਹ ਐਲਾਨ ਕਰੋ ਵੀ ਤੁਸੀਂ ਸੰਘਰਸ਼ ਦੇ ਵਿੱਚ ਸ਼ਾਮਲ ਹੋਵੋਗੇ।
ਹੂੰ
ਸਿਰਫ ਦੇਖੋ ਅਦਾਲਤਾਂ 'ਚ ਜਾਣ ਨਾਲ, ਸਿਰਫ ਮਤੇ ਪਾਸ ਕਰਨ ਨਾਲ ਪੰਜਾਬ ਨੂੰ ਕਿੰਨਾ ਜਿਹੜੇ ਇਨਸਾਫ ਮਿਲਿਆ?
ਹੂੰ
ਚੰਡੀਗੜ੍ਹ ਦਾ ਮਸਲਾ, ਹੁਣ ਚੰਡੀਗੜ੍ਹ ਦਾ ਮਸਲਾ ਅੜਿਆ ਹੀ ਹੋਇਆ, ਅਦਾਲਤ ਵਿੱਚ ਹੱਲ ਹੋ ਗਿਆ ਇਹ ਵੀ ਚੰਡੀਗੜ੍ਹ ਯੂਨੀਅਨ ਟੈਰੀਟਰੀ ਹੈਗੀ ਹੈ ਕਿ ਇਹ ਜਿਹੜੀ ਬਣਦਾ ਪੰਜਾਬ ਦਾ ਹੱਕ ਹੈ ਉਹਨੂੰ ਨਹੀਂ ਦੇ ਰਹੇ।
ਜੀ ਹੂੰ
ਪਾਣੀਆਂ ਦਾ ਮਸਲਾ ਹੈ, ਕਿ ਉਹ ਅਦਾਲਤਾਂ ਨੇ ਹੱਲ ਕਰਤਾ ਹੈ ਨਾ? ਪੰਜਾਬੀ ਬੋਲਦੇ ਖਿੱਤੇ ਜਿਹੜੇ ਪੰਜਾਬ ਤੋਂ ਖੋਏ ਹੋਏ ਨੇ, ਕੀ ਉਹ ਮਸਲੇ ਮਤੇ ਪਾਸ ਕਰਕੇ ਜਾਂ ਪੰਜਾਬ ਜਾਂ ਫਿਰ ਅਦਾਲਤਾਂ 'ਚ ਹੱਲ ਹੋਣਗੇ, ਹੈ ਨਾ?
ਹੂੰ
ਇਹ ਜਿਹੜੇ ਮਸਲੇ ਨੇ, ਲੋਕ ਲੋਕ ਆਪਣੇ ਹੱਕ ਸੜਕਾਂ ਤੇ ਆ ਕੇ ਆਪ ਲੈਂਦੇ, ਖੋਹਣੇ ਪੈਂਦੇ ਹੱਕ।
ਤੁਸੀਂ ਸੜਕਾਂ ਦੀ ਗੱਲ ਕੀਤੀ ਆ, ਸੜਕਾਂ ਤੇ ਲੋਕ ਬੈਠੇ ਰਹੇ, ਦੋ ਹਜ਼ਾਰ ਵੀਹ ਦਾ ਅੰਦੋਲਨ ਵੱਡਾ ਚੱਲਿਆ, ਉਸ ਤੋਂ ਬਾਅਦ ਫੇਰ ਜਿਹੜਾ ਕਿ ਇੱਕ ਚੌਵੀ ਦੇ ਵਿੱਚ ਅੰਦੋਲਨ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਵੱਲੋਂ ਲਗਾਇਆ ਗਿਆ ਮੋਰਚਾ, ਉਹ ਖੰਦੇੜ ਦਿੱਤਾ ਗਿਆ, ਸਾਰਾ ਕੁਛ ਤਹਿਸ ਨਹਿਸ ਕਰ ਦਿੱਤਾ ਗਿਆ।
ਹੂੰ
ਕੀ ਸੜਕਾਂ ਦੇ ਉੱਪਰ ਆਉਣਾ ਜਾਇਜ਼ ਆ ਜਾਂ ਸੜਕਾਂ ਦੇ ਉੱਪਰ ਬੈਠ ਕੇ ਤੁਹਾਡੀ ਗੱਲ ਜ਼ਿਆਦਾ ਸੁਣੀ ਜਾਊ ਜੋ ਇਸ ਤਰੀਕੇ ਨਾਲ ਨਹੀਂ ਸੁਣੀ ਜਾ ਰਹੀ?
ਦੇਖੋ ਉਹੀ ਗੱਲ ਹੈ ਨਾ, ਇਹ ਜਿਹੜਾ ਤਰੀਕਾ ਇਹ ਕਹਿ ਰਹੇ ਨੇ ਵੀ ਇਹ ਅਦਾਲਤਾਂ ਵੱਲ ਜਾਈਏ ਤੇ ਮਤੇ ਪਾਸ ਕਰਾਈਏ, ਅਸੀਂ ਇਹੀ ਸਵਾਲ ਕਰ ਰਹੇ ਹਾਂ ਵੀ ਇਸ ਤਰੀਕੇ ਨੇ ਲੋਕਾਂ ਲਈ ਲਿਆਂਦਾ ਕੀ ਹੈ ਪਹਿਲਾਂ?
ਹੂੰ ਹੂੰ
ਤੁਸੀਂ ਦੇਖੋ ਵੀ ਹੁਣ ਅਦਾਲਤਾਂ ਨੇ, ਅਦਾਲਤਾਂ ਕੀ ਹੁੰਦੀਆਂ ਨੇ? ਅਦਾਲਤਾਂ ਸੱਤਾ ਦਾ ਇੱਕ ਅੰਗ ਹੈ, ਹੈ ਨਾ?
ਜੀ
ਹੁਣ ਜਿਹੜਾ ਇੱਕ ਲਾਅ ਐਂਡ ਆਰਡਰ ਸੱਤਾ ਨੇ ਲੋਕਾਂ ਦੇ ਉੱਤੇ ਥੋਪਣਾ ਹੈ, ਤੁਸੀਂ ਦੇਖੋ ਵੀ ਚਲੋ ਵੀ ਲਾਅ ਐਂਡ ਆਰਡਰ ਸੁਸਾਇਟੀ ਵਿੱਚ ਉਹ ਮੇਨਟੇਨ ਕਰਕੇ ਰੱਖਦੇ ਨੇ, ਪਰ ਉਹਦੇ ਨਾਲ ਨਾਲ ਹੁਣ ਇਹ so called law and order ਤਾਂ ਲੋਕਾਂ ਦੇ ਹੱਕ ਲੁੱਟ ਵੀ ਤਾਂ ਰਿਹਾ।
ਹੂੰ ਹੂੰ
ਇਹੀ ਲਾਅ ਐਂਡ ਆਰਡਰ ਹੈ ਜਿਹਨੇ ਸਾਡੇ ਤੋਂ ਚੰਡੀਗੜ੍ਹ ਖੋਇਆ ਹੋਇਆ, ਜਿਹੜੀ ਹੁਣ ਯੂਨੀਵਰਸਿਟੀ ਖੋਹ ਰਹੇ ਨੇ ਨਾ, ਇਹਨਾਂ ਲਈ ਤਾਂ ਇਹ ਲਾਅ ਐਂਡ ਆਰਡਰ ਇਹਨਾਂ ਲਈ ਤਾਂ ਇਹ ਸਹੀ ਹੈ।
ਹੂੰ ਹੂੰ
ਤੇ ਜਿਹੜੀਆਂ ਅਦਾਲਤਾਂ ਨੇ ਇਹ ਵੀ ਇਹਨਾਂ ਦੇ ਜਿਹੜੇ ਫੈਸਲੇ ਨੇ ਉਹਨਾਂ ਦੇ ਖਿਲਾਫ ਕਿਉਂ ਜਾਣਗੀਆਂ, ਹੈ ਨਾ? ਇਹ
ਇਕੱਲਾ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਨੁਮਾਇੰਦਿਆਂ ਨੂੰ ਹੀ ਕਿਉਂ ਘੇਰਿਆ ਗਿਆ? ਕਿਉਂਕਿ ਦੂਜੀਆਂ ਪਾਰਟੀਆਂ ਦੇ ਉੱਪਰ ਵੀ ਤਾਂ ਲਗਾਤਾਰ ਇਲਜ਼ਾਮ।
ਅਸੀਂ ਸਰ ਸਰਕਾਰ ਨੂੰ ਸਰਕਾਰ ਸਰਕਾਰ ਨੂੰ ਘੇਰਿਆ, ਸਰਕਾਰ ਦੇ ਨੁਮਾਇੰਦਿਆਂ ਨੂੰ ਸਵਾਲ ਕੀਤਾ।
ਹੂੰ
ਬਾਕੀ ਤਰ੍ਹਾਂ ਦੇ ਵੀ ਚਲੋ ਬਾਕੀ ਤਰ੍ਹਾਂ ਨੂੰ ਵੀ ਅਸੀਂ ਸਵਾਲ ਕਰਦੇ ਹਾਂ ਜਦੋਂ ਉਹ ਆਉਂਦੇ ਨੇ, ਹੈ ਨਾ?
ਹੂੰ ਹੂੰ ਕਸੂਰਵਾਰ ਤਾਂ ਉਨੀਆਂ ਹੀ ਆ ਉਹ ਵੀ, ਹਨਾ?
ਨਹੀਂ, ਹਾਂ, ਅਸੀਂ ਕਹਿੰਦੇ ਹਾਂ ਵੀ ਬਾਕੀ ਸਰਕਾਰਾਂ ਆਪਣੇ ਸਮਿਆਂ ਦੇ ਵਿੱਚ ਵੀ ਜਿਹੜੇ ਹੁਣ ਨੁਮਾਇੰਦੇ ਆਉਂਦੇ ਨੇ ਉਹ ਉਹ ਵੀ ਕਸੂਰਵਾਰ ਰਹੇ ਨੇ, ਜਿਹੜੀਆਂ ਗਲਤੀਆਂ ਉਹਨਾਂ ਨੇ ਕੀਤੀਆਂ ਨੇ, ਜੋ ਧੋਖੇ ਉਹਨਾਂ ਨੇ ਲੋਕਾਂ ਨਾਲ ਕੀਤੇ ਨੇ।
ਹੂੰ
ਪਰ ਜੋ ਮੌਜੂਦਾ ਸਰਕਾਰ ਹੈ, ਹੈ ਨਾ, ਵੀ ਉਹ ਹੁਣ ਦਾਅਵੇ ਕਰ ਰਹੇ ਨੇ ਵੀ ਅਸੀਂ ਪੰਜਾਬ ਦੇ ਲੋਕਾਂ ਦੇ ਨਾਲ ਖੜ੍ਹੇ ਹਾਂ, ਪਰ ਤੁਸੀਂ ਦੇਖੋ ਨਾ ਵੀ ਜਦੋਂ ਸੈਂਟਰ ਵੱਲੋਂ ਨੋਟੀਫਿਕੇਸ਼ਨ ਇੱਕ ਪਹਿਲਾਂ ਰੱਦ ਕਰ ਦਿੱਤਾ ਜਾਂਦਾ।
ਹੂੰ ਹੂੰ
ਜੇ ਤੁਹਾਡੀ ਗੱਲ ਮੈਂ ਥੋੜੀ ਖੋਲ ਕੇ ਦੱਸਾਂ ਤਾਂ ਇਹ ਸੀਗਾ ਵੀ ਅਸੀਂ ਕਾਲ ਦਿੱਤੀ ਦਸ ਤਰੀਕ ਦੀ ਵੀ ਦਸ ਤਰੀਕ ਨੂੰ ਪੰਜਾਬ ਦੇ ਸਾਰੇ ਲੋਕੀ ਚੰਡੀਗੜ੍ਹ ਪਹੁੰਚਣ, ਵੀ ਯੂਨੀਵਰਸਿਟੀ ਬੰਦ ਕਰਨੀ ਹੈ, ਆਪਾਂ ਪ੍ਰਦਰਸ਼ਨ ਕਰਨਾ ਇੱਥੇ।
ਹੂੰ ਜੀ ਹੂੰ ਹੂੰ ਹੂੰ
ਤੇ ਸੈਂਟਰ ਸਰਕਾਰ ਇਸ ਐਲਾਨ ਤੋਂ ਹੀ ਇੰਨਾ ਡਰ ਗਈ ਵੀ ਲੋਕਾਂ ਨੇ ਇਹਦੇ ਇਹਦੇ ਲਈ ਇੰਨਾ ਚੰਗਾ ਰਿਸਪੌਂਸ ਦਿੱਤਾ ਪੰਜਾਬ ਵਿੱਚ ਕਿ ਉਹਨਾਂ ਨੇ ਇੱਕ ਜਿਹੜਾ ਪਿਛਲਾ ਨੋਟੀਫਿਕੇਸ਼ਨ ਆਇਆ ਸੀਗਾ ਵੀ ਸੈਨੇਟ ਇਕਾਨਵੇਂ ਤੋਂ ਇਕੱਤੀ ਮੈਂਬਰੀ ਕਰ ਦਿੱਤੀ ਗਈ ਹੈ, ਉਹਨੂੰ ਰੱਦ ਕਰਤਾ ਤੇ ਖਬਰ ਚਲਾਤੀ ਵੀ ਜੀ ਮਸਲਾ ਹੱਲ ਹੋ ਗਿਆ, ਅਸੀਂ ਪੰਜਾਬ ਪੰਜਾਬੀਆਂ ਨੂੰ ਗੁਰਪੁਰਬ ਦਾ ਤੋਹਫਾ ਦੇ ਦਿੱਤਾ।
ਹੂੰ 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 ਹੂੰ
ਇਹੋ ਜਿਹੀ ਬਕਵਾਸ ਇਹਨਾਂ ਨੇ ਚਲਾਈ ਸੀ ਭਾਜਪਾ ਸਰਕਾਰ ਨੇ।
ਹੂੰ
ਉਦੋਂ ਹੀ ਮਤਲਬ ਇਹਨਾਂ ਨੇ ਫਿਰ ਇਹ ਗੱਲ ਲੁਕੋ ਲਈ ਵੀ ਇਹ ਉਦੋਂ ਹੀ ਇੱਕ ਨੋਟੀਫਿਕੇਸ਼ਨ ਦੁਬਾਰਾ ਲੈ ਕੇ ਆਉਂਦੇ ਨੇ ਤੇ ਉਹਦੇ ਵਿੱਚ ਸਾਰੀਆਂ ਗੱਲਾਂ ਉਹੀ ਨੇ ਵੀ ਸੈਨੇਟ ਇਕਾਨਵੇਂ ਤੋਂ ਇਕੱਤੀ ਹੈਗੀ ਹੈ, ਉਹਦੇ ਮੈਂਬਰ ਖਤਮ ਨੇ, ਸੈਨੇਟ ਦੀਆਂ ਚੋਣਾਂ ਖਤਮ, ਮਤਲਬ ਬਿਲਕੁਲ ਭੰਗ ਨੇ।
ਹੂੰ ਜੀ ਹੂੰ
ਉਹਦੇ ਵਿੱਚ ਸਿਰਫ ਦੋਵਾਂ 'ਚ ਇਹ ਫਰਕ ਹੈ ਵੀ ਪਹਿਲਾਂ ਇਹ ਨੋਟਿਸ ਪੰਜ ਨਵੰਬਰ ਤੋਂ ਲਾਗੂ ਹੋਣਾ ਸੀ, ਹੁਣ ਇਹਨਾਂ ਨੇ ਐਂ ਕਰਤਾ ਵੀ ਅਸੀਂ ਇਹਨੂੰ ਲਾਗੂ ਕਰਨ ਦੀ ਜਿਹੜੀ ਤਰੀਕ ਹੈ ਉਹ ਮਿਨਿਸਟਰੀ ਵੱਲੋਂ ਆਪੇ ਬਾਅਦ 'ਚ ਦੱਸਾਂਗੇ।
ਜੀ ਹੂੰ
ਮਤਲਬ ਇਹਨਾਂ ਨੇ ਐਂ ਕਰਨਾ ਸੀਗਾ ਵੀ ਤੁਸੀਂ ਐਲਾਨ ਕਰ ਦਿਓ ਵੀ ਰੱਦ ਹੋ ਗਿਆ ਤੇ ਦਸ ਤਰੀਕ ਦੀ ਜਿਹੜੀ ਕਾਲ ਠੰਡੀ ਪੈ ਜੇ, ਇਹਨਾਂ ਦੀ ਇਹ ਪਲੈਨਿੰਗ ਸੀਗੀ।
ਹੂੰ
ਤੇ ਜਦੋਂ ਭਾਜਪਾ ਨੇ ਐਲਾਨ ਕੀਤਾ ਵੀ ਅਸੀਂ ਰੱਦ ਕਰ ਦਿੱਤਾ, ਤੇ ਉਦੋਂ ਭਗਵੰਤ ਮਾਨ ਸਰਕਾਰ ਨੇ ਵੀ ਤਾਂ ਐਲਾਨ ਕੀਤਾ ਵੀ ਵੀ ਭਗਵੰਤ ਮਾਨ ਨੇ ਅੱਖਾਂ ਕੱਢੀਆਂ ਤੇ ਫਿਰ ਮੋਦੀ ਦੱਬ ਗਿਆ, ਹੈ ਨਾ।
ਹੂੰ
ਵੀ ਇਹ ਤਾਂ ਮਤਲਬ ਹੁਣ ਐਂ ਤਾਂ ਹੈ ਨਹੀਂ ਵੀ ਸਰਕਾਰ ਨੂੰ ਪਤਾ ਨਹੀਂ ਸੀਗਾ ਵੀ ਇੱਕ ਹੋਰ ਨੋਟਿਸ ਵੀ ਆਇਆ ਹੋਇਆ ਤੇ ਜਿਹਦੇ ਵਿੱਚ ਇਹ ਸਾਫ਼ ਲਿਖਿਆ ਵੀ ਉਹੀ ਗੱਲਾਂ ਸਾਰੀਆਂ ਮਤਲਬ ਹੂ ਬਹੂ ਨੇ ਵੀ ਸੈਨੇਟ ਆਪਣੀ ਭੰਗ ਹੀ ਹੈਗੀ ਹੈ, ਨੁਮਾਇੰਦਗੀ ਆਪਣੀ ਖਤਮ ਕਰ ਰਹੇ ਨੇ।
ਹੂੰ ਜੀ
ਪਰ ਜਿਹੜੀ ਆਮ ਆਦਮੀ ਪਾਰਟੀ ਹੈ ਇਹਦੇ ਵੱਲੋਂ ਕਿਉਂ ਇਹ ਗੱਲ ਚਲਾਈ ਗਈ ਵੀ ਵੀ ਭਗਵੰਤ ਮਾਨ ਨੇ ਮਸਲਾ ਹੱਲ ਕਰਾਤਾ?
ਹੂੰ
ਤਾਂ ਅਸੀਂ ਚਾਹੁੰਦੇ ਹਾਂ ਵੀ ਜੇ ਸਰਕਾਰ ਅੱਜ ਸੱਚੀ ਲੋਕਾਂ ਦੇ ਨਾਲ ਸਰੋਕਾਰ ਰੱਖਦੀ ਹੈ ਤਾਂ ਉਹ ਇੱਥੇ ਆਉਣ, ਵੀ ਸਰਕਾਰ ਇੱਕ ਧਿਰ ਵਜੋਂ, ਇੱਕ ਸਰਕਾਰ ਵਜੋਂ ਡਟਵਾਂ ਸਟੈਂਡ ਲਵੇ ਭਾਜਪਾ ਆਰਐਸਐਸ ਦੇ ਖਿਲਾਫ।
ਹੂੰ ਹੂੰ ਤੁਸੀਂ ਤੁਹਾਡੀ ਮੰਗ ਇਹ ਆ ਕਿ ਜਦੋਂ ਤੁਸੀਂ ਦਸ ਤਰੀਕ ਨੂੰ ਯੂਨੀਵਰਸਿਟੀ ਬੰਦ ਕਰਨ ਦਾ ਪਲਾਨ ਕਰ ਰਹੇ ਹੋ ਤਾਂ ਤੁਸੀਂ ਉਸ ਦੇ ਵਿੱਚ ਸਵਾਲ ਕਰ ਰਹੇ ਸੀ ਕਿ ਤੁਸੀਂ ਪੰਜਾਬ ਬੰਦ ਕਰਨ ਦੀ ਕਾਲ ਦਿਓ,
ਹਜੇ ਅਸੀਂ ਅਗਲੀ ਕਾਲ ਦੇਵਾਂਗੇ, ਹਜੇ ਅਸੀਂ ਪੰਜਾਬ ਬੰਦ ਕਾਲ ਪੰਜਾਬ
ਕਿਉਂਕਿ ਕੱਲ ਤੁਸੀਂ ਨੁਮਾਇੰਦਿਆਂ ਨੂੰ ਕਹਿ ਰਹੇ ਸੀ ਨਾ ਵੀ ਜਿਹੜਾ ਦਸ ਤਰੀਕ ਦਾ ਅਸੀਂ ਯੂਨੀਵਰਸਿਟੀ ਦਾ ਸੱਦਾ ਦਿੱਤਾ, ਪਰ ਤੁਸੀਂ ਕਿਉਂ ਨਹੀਂ ਸੱਦਾ ਦੇ ਰਹੇ ਵੀ ਪੰਜਾਬ ਬੰਦ ਹੋਣਾ ਚਾਹੀਦਾ? ਇੱਦਾਂ ਨਹੀਂ।
ਨਹੀਂ, ਮੈਂ ਇਸ ਮੈਂ ਕਿਹਾ ਸੀ ਕਿ ਤੁਸੀਂ ਇਹ ਇਹਦੇ ਵਿੱਚ ਤੁਸੀਂ ਵੱਧ ਚੜ੍ਹ ਕੇ ਸਰਕਾਰ ਵੱਲੋਂ ਸ਼ਮੂਲੀਅਤ ਕਿਉਂ ਨਹੀਂ ਕਰ ਰਹੇ ਵੀ ਆਪਣੀ ਯੂਨੀਵਰਸਿਟੀ ਖੋਈ ਜਾ ਰਹੀ ਹੈ।
ਹੂੰ
ਦੇਖੋ, ਜਿਹੜੀ ਵੀ ਕਾਲ ਦਿੱਤੀ ਜਾਊਗੀ ਅੱਗੇ, ਉਹ ਅਸੀਂ ਚਾਹੁੰਦੇ ਹਾਂ ਵੀ ਜਿਹੜੀ ਕਾਲ ਦਿੱਤੀ ਜਾਏ ਉਹ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਵੱਲੋਂ ਤੇ ਇਹਦੇ ਜਿਹੜੇ ਨਾਲ ਜਿਹੜੀਆਂ ਤਾਲਮੇਲ ਵਿੱਚ ਜਥੇਬੰਦੀਆਂ ਹੈਗੀਆਂ ਨੇ ਉਹ ਅਸੀਂ ਮਿਲ ਜੁਲ ਕੇ ਦੇਵਾਂਗੇ।
ਹੂੰ ਹੂੰ ਹੂੰ
ਅਸੀਂ ਸੋਚਿਆ ਦਸ ਤਰੀਕ ਤੋਂ ਬਾਅਦ ਅਸੀਂ ਕਾਫੀ ਵੱਡੀਆਂ ਸਰਗਰਮੀਆਂ ਦਾ ਪਲਾਨ ਕਰ ਰਹੇ ਹਾਂ, ਉਹਦੇ ਵਿੱਚ ਪੰਜਾਬ ਬੰਦ ਦੀ ਵੀ ਆ ਸਕਦੀ ਹੈ, ਭਾਜਪਾ ਦਫ਼ਤਰ ਦਾ ਘਿਰਾਓ ਕਰਨ ਦੀ ਵੀ ਆ ਸਕਦੀ ਹੈ।
ਹੂੰ ਹੂੰ
ਉਹ ਕਾਲ ਅਸੀਂ ਸੋਚ ਵਿਚਾਰ ਕੇ ਅਸੀਂ ਦਸ ਤਰੀਕ ਦਾ ਇੱਕ ਜਿਹੜਾ ਵੱਡਾ ਇਕੱਠ ਰੱਖਿਆ ਹੋਇਆ ਉਹਦੇ ਤੋਂ ਬਾਅਦ ਅਸੀਂ ਮੀਟਿੰਗ ਕਰਕੇ ਉਹ ਦੇਵਾਂਗੇ ਤੇ ਉਹਦੇ ਵਿੱਚ ਵੀ ਅਸੀਂ ਚਾਹੁੰਦੇ ਹਾਂ ਵੀ ਲੋਕੀ ਵੱਧ ਤੋਂ ਵੱਧ ਸ਼ਮੂਲੀਅਤ ਕਰਨ।
ਹੂੰ
ਉਹਦੇ ਵਿੱਚ ਵੀ ਅਸੀਂ ਪੰਜਾਬ ਸਰਕਾਰ ਨੂੰ ਵੀ ਸੱਦਾ ਦਿੰਦੇ ਹਾਂ ਵੀ ਤੁਸੀਂ ਸਾਥ ਦਿਓ।
ਹੂੰ ਜਿਹੜਾ ਮੋਰਚੇ ਨੇ ਸਪਸ਼ਟੀਕਰਨ ਦਿੱਤਾ ਉਸ ਦੇ ਨਾਲ ਕਿੰਨੇ ਕੁ ਸਹਿਮਤ ਹੋ? ਜੋ ਮੋਰਚੇ ਨੇ ਸ਼ਾਮ ਨੂੰ ਸਪਸ਼ਟੀਕਰਨ ਦਿੱਤਾ ਇੱਕ ਵੀਡੀਓ ਬਣਾ ਕੇ ਕਿ ਜੋ ਅੱਜ ਜਾਣੇ ਅਣਜਾਣੇ ਦੇ ਵਿੱਚ ਗਲਤੀਆਂ ਹੋਈਆਂ ਉਹਦੀ ਅਸੀਂ ਮਾਫੀ ਮੰਗਦੇ ਹਾਂ, ਜੋ ਇਦਾਂ ਦੀ ਇੱਕ ਵੀਡੀਓ ਸਾਹਮਣੇ ਆਉਂਦੀ ਆ?
ਹੂੰ ਦੇਖੋ, ਮੋਰਚੇ ਦੀ ਦਾ ਸਪਸ਼ਟੀਕਰਨ ਇਹ ਨਹੀਂ ਹੈਗਾ ਵੀ ਮੋਰਚੇ ਨੇ ਕੋਈ ਮਾਫੀ ਮੰਗੀ ਹੈ। ਦੇਖੋ, ਇਹ ਗੱਲ ਚਲਾਈ ਜਾ ਰਹੀ ਵੀ ਮੋਰਚੇ ਨੇ ਆਮ ਆਦਮੀ ਪਾਰਟੀ ਸਰਕਾਰ ਤੋਂ ਮਾਫੀ ਮੰਗੀ ਹੈ।
ਹੂੰ
ਮੋਰਚੇ ਨੇ ਕੋਈ ਮਾਫੀ ਨਹੀਂ ਮੰਗੀ। ਸਵਾਲ ਪੁੱਛਣਾ ਕਿਸ ਹਰ ਕਿਸੇ ਦਾ ਹੱਕ ਹੈ।
ਹੂੰ
ਸਰ ਸਵਾਲ ਨੂੰ ਸਰਕਾਰ ਨੂੰ ਸਵਾਲ ਪੁੱਛਣਾ, ਤੁਸੀਂ ਇਹਨੂੰ ਕੋਈ ਜੁਰਮ ਨਹੀਂ ਕਹਿ ਸਕਦੇ।
ਜੀ
ਗੱਲ ਇਹ ਹੈ ਵੀ ਮੋਰਚੇ ਦਾ ਇਹ ਫੈਸਲਾ ਹੋਇਆ ਵੀ ਇਹ ਮੋਰਚੇ ਵੱਲੋਂ ਇੱਕ ਕਾਰਵਾਈ ਆਪਾਂ ਨਹੀਂ ਮੰਨਾਂਗੇ ਇਹਨੂੰ, ਵੀ ਇਹਨੂੰ ਇੱਕ ਵਿਅਕਤੀਗਤ ਕਾਰਵਾਈ ਮੰਨਿਆ ਜਾਊਗਾ ਕੁਝ ਲੋਕਾਂ ਦੀ।
ਹੂੰ
ਇਹ ਇਹ ਫੈਸਲਾ ਸੀਗਾ ਵੀ ਇਹ ਮੋਰਚੇ ਦੇ ਜਿਹੜੇ ਉਸੂਲ ਨੇ ਵੀ ਉਹਨਾਂ ਦੀ ਆਪਾਂ ਕਹਾਂਗੇ ਉਹਦੇ ਵਿੱਚ ਇਹ ਚੀਜ਼ ਨਹੀਂ ਆਉਂਦੀ ਤੇ ਅੱਗੇ ਤੋਂ ਇਸ ਗੱਲ ਦਾ ਖਿਆਲ ਰੱਖਿਆ ਜਾਊਗਾ।
ਹੂੰ ਹੂੰ
ਪਰ ਜਿਵੇਂ ਇਹ ਇੱਕ ਗੱਲ ਚਲਾਈ ਜਾ ਰਹੀ ਹੈ ਵੀ ਮੋਰਚੇ ਨੇ ਸਰਕਾਰ ਤੋਂ ਮਾਫੀ ਮੰਗੀ ਹੈ, ਪੰਜਾਬ ਸਰਕਾਰ ਨੇ ਵੀ ਪਾ ਦਿੱਤਾ ਵੀ ਇਹ ਵੀ ਮੋਰਚੇ ਨੇ ਸਾਡੇ ਤੋਂ ਮਾਫੀ ਮੰਗੀ ਹੈ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਹੂੰ ਹੂੰ
ਤੁਸੀਂ ਉਸ ਵੀਡੀਓ ਨੂੰ ਦੁਬਾਰੇ ਜਾ ਕੇ ਸੁਣੋ, ਉਹਦੇ ਵਿੱਚ ਮਾਫੀ ਸ਼ਬਦ ਹੀ ਨਹੀਂ ਹੈ।
ਜੀ ਹੂੰ
ਤਾਂ ਇਹ ਜਿਹੜੀਆਂ ਗੱਲਾਂ ਨੇ ਉਹ ਵੀ ਨਾ ਫੈਲਾਈਆਂ ਜਾਣ।
ਹੂੰ ਇਹ ਗੱਲਾਂ ਫੈਲਾ ਕੌਣ ਰਿਹਾ, ਸਵਾਲ ਇੱਥੇ ਵੀ ਆਉਂਦੇ ਆ। ਪਰ ਦੂਸਰੇ ਪਾਸੇ ਗੱਲ ਇਹ ਆ ਕਿ ਤੁਸੀਂ ਦਸ ਤਰੀਕ ਦਾ ਸੱਦਾ ਤਾਂ ਦਿੱਤਾ ਹੀ ਆ, ਉਸ ਤੋਂ ਬਾਅਦ ਤੁਸੀਂ ਕਿਹਾ ਕਿ ਅਸੀਂ ਹੋਰ ਵੀ ਕਾਲਾਂ ਦੇ ਸਕਦੇ ਹਾਂ।
ਹੂੰ
ਤੁਹਾਡੇ ਨਾਲ ਕਿੰਨੇ ਕੁ ਲੋਕ ਆ ਕੇ ਖੜਨਗੇ?
ਹੂੰ
ਪੰਜਾਬ ਦੇ ਪਚਾਨਵੇਂ ਪਰਸੈਂਟ ਲੋਕਾਂ ਨੂੰ ਤਾਂ ਇਹੀ ਨਹੀਂ ਪਤਾ ਕਿ ਸੈਨੇਟ ਤੇ ਸਿੰਡੀਕੇਟ ਹੁੰਦੀ ਕੀ ਆ, ਪੰਜਾਬ ਯੂਨੀਵਰਸਿਟੀ ਦਾ ਮਸਲਾ ਕੀ ਆ, ਕਿਉਂਕਿ ਕਈ ਤਾਂ ਵਿਚਾਰੇ ਸਾਡੇ ਖੁੰਡਾਂ ਦੇ ਬੈਠਣ ਵਾਲੇ ਲੋਕ ਨੇ, ਉਹਨਾਂ ਨੂੰ ਇਹ ਚੀਜ਼ਾਂ ਦਾ ਨਹੀਂ ਪਤਾ ਹੈਗਾ।
ਹੂੰ ਹੂੰ
ਉਹਨਾਂ ਨੂੰ ਕਿਵੇਂ ਸਮਝਾਓਗੇ ਜਾ ਕੇ ਇਹ ਗੱਲ?
ਅ ਦੇਖੋ, ਜਿਹੜੀ ਸੈਨੇਟ, ਚਲੋ ਥੋੜ੍ਹਾ ਜਿਹਾ ਆਪਾਂ ਸੈਨੇਟ ਬਾਰੇ ਦੱਸ ਦਿੰਦੇ ਹਾਂ ਪਹਿਲਾਂ।
ਹਾਂ।
ਸੈਨੇਟ ਕੀ ਹੈ? ਹਰ ਯੂਨੀਵਰਸਿਟੀ ਦੀ ਇੱਕ ਫੈਸਲਾ ਕੁਨ ਇੱਕ ਅਦਾਰਾ ਹੁੰਦਾ, ਉਹਦੇ ਵਿੱਚ ਜਿਵੇਂ ਫੀਸਾਂ ਵਧਾਉਣੀਆਂ ਘਟਾਉਣੀਆਂ, ਹੋਸਟਲ ਬਣਾਉਣੇ ਨਵੇਂ, ਕੋਈ ਵੀ ਯੂਨੀਵਰਸਿਟੀ ਬਾਰੇ ਫੈਸਲਾ ਲੈਣਾ ਹੁੰਦਾ, ਉਹ ਫੈਸਲਾ ਸੈਨੇਟ ਦੇ ਵਿੱਚ ਮਨਜ਼ੂਰ ਹੁੰਦਾ। ਸੈਨੇਟ ਕੀ ਹੁੰਦੀ ਹੈ? ਸੈਨੇਟ ਇੱਕ ਫੈਸਲਾ ਕੁਨ ਅਦਾਰਾ ਜਿਹਦੇ ਵਿੱਚ ਅਲੱਗ-ਅਲੱਗ ਮੈਂਬਰ ਹੁੰਦੇ ਨੇ।
ਹੂੰ
ਕੁਝ ਯੂਨੀਵਰਸਿਟੀ ਦੇ ਪ੍ਰੋਫੈਸਰ ਹੋਣਗੇ, ਕੁਝ ਸਰਕਾਰ ਦੇ ਨੁਮਾਇੰਦੇ ਹੋਣਗੇ, ਕੁਝ ਜਿਹੜੇ ਉਸ ਯੂਨੀਵਰਸਿਟੀ ਦੇ ਨਾਲ ਅਫੀਲੀਏਟਡ ਕੋਈ ਕਾਲਜ ਨੇ ਉਹਦੇ ਪ੍ਰਿੰਸੀਪਲ, ਉਹਦੇ ਪ੍ਰੋਫੈਸਰ ਹੋਣਗੇ।
ਹੂੰ ਹੂੰ
ਹੁਣ ਸੈਨੇਟ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ ਵੀ ਹੈਗੀ ਹੈ, ਜੀਐਨਡੀਯੂ ਅੰਮ੍ਰਿਤਸਰ ਦੀ ਵੀ ਹੈਗੀ ਹੈ।
ਹੂੰ
Punjab university Chandigarh ਦੀ ਜਿਹੜੀ ਸੈਨੇਟ ਹੈ ਉਹ ਵੱਖਰੀ ਕਿਵੇਂ ਹੈ ਵੀ ਪਿਛਲੇ ਉਨਾਹਠ ਸਾਲਾਂ ਤੋਂ ਇੱਥੇ ਸੈਨੇਟ ਦੀਆਂ ਚੋਣਾਂ ਹੁੰਦੀਆਂ ਸੀਗੀਆਂ।
ਹੂੰ
ਉਹਨਾਂ ਚੋਣਾਂ ਦੇ ਵਿੱਚ ਕੀ ਹੈ ਵੀ ਇੱਥੇ ਇਕਾਨਵੇਂ ਇਕਾਨਵੇਂ ਮੈਂਬਰਾਂ ਚੋਂ ਪੰਦਰਾਂ ਇਹੋ ਜਿਹੇ ਮੈਂਬਰ ਸੀਗੇ ਜਿਹੜੇ ਇੱਥੋਂ ਦੇ ਸਾਬਕਾ ਵਿਦਿਆਰਥੀ ਸੀਗੇ।
ਹੂੰ
ਮਤਲਬ ਮੰਨ ਲਓ ਤੁਸੀਂ ਇੱਥੋਂ ਦੇ ਸਾਬਕਾ ਵਿਦਿਆਰਥੀ ਹੋ, ਤੁਹਾਨੂੰ ਤਿੰਨ ਸਾਲ ਹੋ ਚੁੱਕੇ ਨੇ ਇੱਥੇ ਪੜ੍ਹਾਈ ਖਤਮ ਹੋਏ ਨੂੰ, ਤੁਸੀਂ ਇਹਨਾਂ ਚੋਣਾਂ ਦਾ ਹਿੱਸ ਵਿੱਚ ਹਿੱਸਾ ਵੀ ਲੈ ਸਕਦੇ ਹੋ, ਤੁਸੀਂ ਵੋਟ ਵੀ ਪਾ ਸਕਦੇ ਹੋ।
ਜੀ ਹੂੰ
ਤੇ ਇਹ ਬਹੁਤ ਚੰਗੀ ਚੀਜ਼ ਹੈ ਵੀ ਤੁਸੀਂ ਯੂਨੀਵਰਸਿਟੀ ਦੇ ਨਾਲ ਪੰਜਾਬ ਨੂੰ ਜੋੜ ਕੇ ਰੱਖ ਰਹੇ ਹੋ ਤੇ ਇੱਥੋਂ ਦੇ ਸਾਬਕਾ ਵਿਦਿਆਰਥੀਆਂ ਨੂੰ ਜੋੜ ਕੇ ਰੱਖ ਰਹੇ ਹੋ ਵੀ ਉਹ ਇੱਥੋਂ ਦੇ ਫੈਸਲਿਆਂ ਦੇ ਵਿੱਚ, ਕਿਉਂਕਿ ਉਹ ਵੱਧ ਜਾਣਦੇ ਨੇ ਯੂਨੀਵਰਸਿਟੀ ਨੂੰ, ਤੇ ਉਹ ਇੱਥੋਂ ਦੇ ਫੈਸਲਿਆਂ ਨੂੰ ਪ੍ਰਭਾਵਿਤ ਕਰ ਸਕਣ।
ਹੂੰ ਹੂੰ
ਇਹਦੇ ਵਿੱਚ ਪੰਜਾਬ ਦੇ ਜਿਹੜੇ ਕਾਲਜ ਨੇ ਉਹਨਾਂ ਦੇ ਪ੍ਰੋਫੈਸਰਾਂ ਤੇ ਐਸੋਸੀਏਟ ਪ੍ਰੋਫੈਸਰਾਂ ਦੀ ਵੀ ਕਾਫੀ ਗਿਣਤੀ ਹੁੰਦੀ ਹੈ। ਟੋਟਲ ਜਿਹੜੇ ਇਲੈਕਟਿਡ ਮੈਂਬਰ ਹੁੰਦੇ ਨੇ ਉਹ ਅਠਤਾਲੀ ਸੀਗੇ ਤੇ ਜਿਹੜੇ ਨੋਮੀਨੇਟਡ ਸੀਗੇ ਜਿਨ੍ਹਾਂ ਦੀ ਇਲੈਕਸ਼ਨ ਨਹੀਂ ਹੁੰਦੇ ਉਹ ਛੱਤੀ ਸੀਗੇ।
ਹੂੰ ਹੂੰ
ਤੇ ਹੁਣ ਇਹਨਾਂ ਨੇ ਘਟਾ ਕੇ ਜਿਹੜੇ ਇਕੱਤੀ ਮਾਰੇ ਨੇ, ਸੱਠ ਦੇ ਸੱਠ ਸਿੱਧਾ ਹੀ ਕੱਟ ਦਿੱਤੇ।
ਹੂੰ
ਉਹਦੇ ਵਿੱਚ ਪੰਦਰਾਂ ਜਿਹੜੇ ਚੋਣ ਚੋਣ ਜਿਨ੍ਹਾਂ ਦੀਆਂ ਚੋਣਾਂ ਹੁੰਦੀਆਂ ਸੀਗੀਆਂ ਉਹ ਘਟਾ ਦਿੱਤੇ, ਉਹ ਤਾਂ ਖਤਮ ਕਰ ਦਿੱਤੇ, ਹੁਣ ਤੋਂ ਇਲੈਕਸ਼ਨ ਨਹੀਂ ਹੋਣਗੇ ਸੈਨੇਟ ਦੇ।
ਜੀ
ਇਹਦੇ ਨਾਲ ਨਾਲ ਜਿਹੜੇ ਕਾਲਜਾਂ ਤੋਂ ਪ੍ਰਿੰਸੀਪਲ ਤੇ ਪ੍ਰੋਫੈਸਰ ਆਉਣੇ ਸੀਗੇ ਉਹਨਾਂ ਦੀ ਗਿਣਤੀ ਵੀ ਘਟਾਈ ਗਈ ਹੈ। ਤੇ ਇੱਕ ਇਹ ਗੱਲ ਹੈ ਹੁਣ ਕਿ ਜੋ ਵੀ ਹੁਣ ਸੈਨੇਟ ਦਾ ਮੈਂਬਰ ਬਣੂਗਾ, ਕਿਉਂਕਿ ਚੋਣਾਂ ਖਤਮ ਹੋ ਗਈਆਂ ਨੇ, ਉਹ ਸਾਰੇ ਦੇ ਸਾਰੇ ਨੋਮੀਨੇਟ ਹੋਣਗੇ ਤੇ ਆਪ ਚੁਣਨਗੇ ਵੀ ਅਸੀਂ ਇਹਨੂੰ ਰੱਖਣਾ ਤੇ ਇਹਨੂੰ ਨਹੀਂ ਰੱਖਣਾ।
ਹੂੰ
ਤੇ ਉਹਦੇ ਕਾਰਨ ਕੀ ਨੇ?
ਹੂੰ
ਹੁਣ ਯੂਨੀਵਰਸਿਟੀ ਦੇ ਵਿੱਚ ਜੇ ਨੋਮੀਨੇਟਡ ਮੈਂਬਰ ਹੋਣਗੇ ਤੇ ਇਕੱਤੀ ਦੇ ਇਕੱਤੀ ਤਾਂ ਸੰਘੀ ਹੋਣਗੇ ਨਾ, ਇਹਦੇ ਬਾਰੇ ਕੋਈ ਸ਼ੱਕ ਨਾ ਹੋਵੇ ਲੋਕਾਂ ਨੂੰ ਵੀ ਉਹ ਵੀ ਤਾਂ ਮਤਲਬ ਵੀ ਯੂਨੀਵਰਸਿਟੀ ਭਲਾਈ ਲਈ ਸੋਚ ਕੇ ਕੋਈ ਚੰਗੇ ਲੋਕਾਂ ਨੂੰ ਲੈ ਆਉਣਗੇ।
ਹੂੰ
ਜਾਂ ਫਿਰ ਹੁਣ ਜਿਵੇਂ ਏ ਬੀ ਵੀ ਪੀ ਜਿਹੜੀ ਆਰ ਐਸ ਐਸ ਦੀ ਜਿਹੜੀ ਸਟੂਡੈਂਟ ਵਿੰਗ ਹੈ, ਉਹ ਉਹ ਚਲਾ ਰਹੀ ਹੈ ਗੱਲ ਵੀ ਅਸੀਂ ਸਹਿਮਤ ਹਾਂ ਪਰ ਸਟੂਡੈਂਟ ਰੈਪਰੈਜ਼ੈਂਟੇਸ਼ਨ ਵਧਾ ਦਿਓ।
ਹੂੰ ਜੀ।
ਇਹ ਇਹ ਗੱਲ ਹੀ ਨਹੀਂ ਹੈਗੀ। ਗੱਲ ਇਹ ਹੈ ਵੀ ਤੁਸੀਂ ਜਦ ਉੱਤੋਂ ਲੈ ਕੇ ਆ ਰਹੇ ਹੋ, ਤੁਸੀਂ ਸੰਘ ਤੋਂ, ਨਾਗਪੁਰ ਤੋਂ ਜਿੱਥੇ ਆਰ ਐਸ ਐਸ ਦਫ਼ਤਰ ਹੈ, ਉੱਥੋਂ ਤੁਸੀਂ ਆਹ ਫਰਮਾਨ ਲੈ ਕੇ ਆ ਰਹੇ ਹੋ ਤੇ ਉਹ ਤੁਸੀਂ ਆਪ ਚਾਹੁੰਦੇ ਹੋ ਵੀ ਇਹ ਯੂਨੀਵਰਸਿਟੀ ਨਾਗਪੁਰ ਤੋਂ ਚੱਲੇ, ਹੈ ਨਾ?
ਹੂੰ ਹੂੰ
ਤਾਂ ਇਹ ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ ਵੀ ਜੋ ਇਕੱਤੀ ਲੋਕ ਇੱਥੇ ਬੈਠਣਗੇ ਉਹ ਸਾਰੇ ਉਹ ਸੋਚਦੇ ਹੋਣਗੇ, ਕਿਉਂਕਿ ਇਸ ਵੇਲੇ ਇਸ ਯੂਨੀਵਰਸਿਟੀ ਦੇ ਵਿੱਚ ਜੋ ਵੀ ਅਧਿਕਾਰੀ ਬਹਿੰਦਾ, ਵੀਸੀ ਤੋਂ ਲੈ ਕੇ ਕੋਈ ਛੋਟਾ ਅਧਿਕਾਰੀ ਹੋਵੇ, ਉਹ ਕਿਤੇ ਨਾ ਕਿਤੇ ਇਸ ਇਸ ਸੋਚ ਦੇ ਨਾਲ ਸਹਿਮਤ ਹੁੰਦੇ ਨੇ ਜਾਂ ਉਹ ਮੌਕਾ ਪ੍ਰਸਤ ਹੁੰਦੇ ਨੇ ਜਾਂ ਉਹ ਇਸ ਸੋਚ ਦੇ ਦੇ ਹਿਮਾਇਤੀ ਨੇ, ਇਸ ਕਰਕੇ ਉਸ ਕੁਰਸੀ ਤੇ ਬੈਠੇ ਨੇ।
ਹੂੰ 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 ਜੀ।
ਤੇ ਕੱਲ੍ਹ ਨੂੰ ਜਦੋਂ ਯੂਨੀਵਰਸਿਟੀ ਦੀ ਸੈਨੇਟ ਸਾਡੇ ਤੋਂ ਖੋਹ ਲਈ ਜਾਂਦੀ, ਤੁਸੀਂ ਸੋਚੋ ਜਿਹੜੇ ਨਵੇਂ ਅਧਿਆਪਕ ਯੂਨੀਵਰਸਿਟੀ 'ਚ ਆਉਂਦੇ ਨੇ, <clears throat> college ਵਿੱਚ ਆਉਂਦੇ ਨੇ, ਉਹਦੀ ਮਨਜ਼ੂਰੀ ਸੈਨੇਟ ਨੇ ਦੇਣੀ ਹੁੰਦੀ ਹੈ।
ਹੂੰ
ਜਿਹੜਾ ਸਿਲੇਬਸ ਹੁੰਦਾ ਆਪਣਾ, ਉਹ ਸੈਨੇਟ ਨੇ ਮਨਜ਼ੂਰੀ ਦੇਣੀ ਹੁੰਦੀ ਹੈ। ਹੁਣ ਕੱਲ੍ਹ ਨੂੰ ਇਹ ਸਾਡੇ ਇਤਿਹਾਸ ਚੋਂ ਬਾਬਾ ਫਰੀਦ ਕੱਢ ਦੇਣ, ਇਹ ਸਾਡੇ ਇਤਿਹਾਸ ਚੋਂ ਮਤਲਬ ਸਾਡਾ ਇਤਿਹਾਸ ਬਿਲਕੁਲ ਖਤਮ ਕਰ ਸਕਦੇ ਨੇ ਇਹ, ਤੇ ਇਤਿਹਾਸ ਚੋਂ ਭਗਤ ਸਿੰਘ, ਗਦਰੀ ਬਾਬੇ, ਕਰਤਾਰ ਸਰਾਭਾ, ਗਦਰੀ ਗੁਲਾਬ ਕੌਰ ਕੱਢ ਦੇਣਗੇ।
ਹੂੰ
ਇਹ ਸਾਨੂੰ ਪੜ੍ਹਾਉਣਗੇ ਸਾਵਰਕਰ, ਇਹ ਸਾਨੂੰ ਪੜ੍ਹਾਉਣਗੇ ਗੋਲਵਰਕਰ, ਜਿਹੜੇ ਉਹ ਜੁੱਤੀ ਚੱਟ ਸੀਗੇ, ਜਿਹੜੇ ਅੰਗਰੇਜ਼ਾਂ ਨੂੰ ਮਾਫੀਨਾਮੇ ਲਿਖਦੇ ਰਹੇ ਨੇ।
ਹੂੰ ਜੀ।
ਇਹ ਤਾਂ ਉਹਨਾਂ ਦੇ ਚੇਲੇ ਨੇ, ਉਹਨਾਂ ਨੂੰ ਮੰਨਦੇ ਨੇ ਇਹ।
ਹੂੰ ਹੂੰ
ਤੁਸੀਂ ਸੋਚੋ ਸੈਨੇਟ ਖਤਮ ਹੋਣ ਤੋਂ ਪਹਿਲਾਂ ਵੀ ਇਹ ਕੋਸ਼ਿਸ਼ਾਂ ਸ਼ੁਰੂ ਕਰ ਚੁੱਕੇ ਸੀਗੇ। ਹੁਸ਼ਿਆਰਪੁਰ ਕੈਂਪਸ ਹੈ ਜਿਹੜਾ ਪੀਯੂ ਦਾ ਰੀਜਨਲ ਕੈਂਪਸ ਹੈ, ਉੱਥੇ ਇਹਨਾਂ ਨੇ ਕਰਮਕਾਂਡ ਦਾ ਕੋਰਸ ਸ਼ੁਰੂ ਕੀਤਾ ਹੋਇਆ ਇੱਕ।
ਹੂੰ
ਵੀ ਯੂਨੀਵਰਸਿਟੀ ਇੱਕ ਇਹੋ ਜਿਹੀ ਥਾਂ ਹੁੰਦੀ ਜਿੱਥੇ ਤੁਸੀਂ ਅੰਧ ਵਿਸ਼ਵਾਸ ਨੂੰ ਖਤਮ ਕਰਦੇ ਹੋ, ਪੁਰਾਣੀ ਰੂੜੀਵਾਦੀ ਕਦਰਾਂ ਕੀਮਤਾਂ ਨੂੰ ਤੋੜ ਕੇ ਆਪਾਂ ਇੱਕ ਪ੍ਰੋਗਰੈਸਿਵ ਜਿਹੜੇ ਵਿਚਾਰ ਨੇ, ਸਮਾਜ ਨੂੰ ਅੱਗੇ ਲੈ ਕੇ ਜਾਣ ਵਾਲੇ ਬਰਾਬਰੀ ਦੇ ਵਿਚਾਰ ਨੇ, ਵੀ ਉਹ ਉਹ ਆਪਾਂ ਲੋਕਾਂ ਤੱਕ ਲੈ ਕੇ ਜਾਣਾ ਚਾਹੁੰਦੇ ਹੁੰਦੇ ਹਾਂ। ਤੇ ਇਹ ਤਾਂ ਸਮੇਂ ਸਮੇਂ 'ਚ ਪਿੱਛੇ ਜਾਣਾ ਚਾਹੁੰਦੇ ਨੇ। ਇਹ ਤਾਂ ਯੂਨੀਵਰਸਿਟੀ ਦੇ ਵਿੱਚ ਇੱਕ ਜਿਹੜੀ ਹਿੰਦੀ, ਹਿੰਦੂ, ਹਿੰਦੁਸਤਾਨ ਦੀ ਜਿਹੜੀ ਇੱਕ ਪੂਰੀ ਨੀਤੀ ਹੈ, ਆਈਡੀਓਲੋਜੀ ਹੈ ਇਹਨਾਂ ਦੀ, ਉਹ ਥੋਪਣਾ ਚਾਹੁੰਦੇ ਆ ਇੱਥੇ।
ਹੂੰ ਹੂੰ ਇਹ ਕੋਈ ਪਹਿਲਾ ਮੋਰਚਾ ਨਹੀਂ, ਇਸ ਤੋਂ ਪਹਿਲਾਂ ਵੀ ਕਈ ਮੋਰਚੇ ਲੱਗੇ ਨੇ, ਪਰ ਇਹ ਅਸੀਂ ਮੋਰਚੇ ਦੀ ਕੀ ਮੰਨੀਏ ਕਿ ਇਸ ਮੋਰਚੇ ਤੋਂ ਬਾਅਦ ਕੋਈ ਅਗਲਾ ਮੋਰਚਾ ਨਹੀਂ ਲੱਗੂਗਾ ਜੇਕਰ ਇੱਥੇ ਜਿੱਤ ਹੁੰਦੀ ਆ?
ਬਿਲਕੁਲ। ਇਹ ਤਾਂ ਦੇਖੋ ਸਮਾਂ ਹੀ ਦੱਸੂਗਾ। ਇਹ ਅਸੀਂ ਹੁਣ ਇਹ ਤਾਂ ਕਿਵੇਂ ਦੱਸ ਸਕਦੇ ਹਾਂ ਵੀ ਵੀ ਪੰਜ ਸਾਲਾਂ ਨੂੰ, ਚਾਰ ਸਾਲਾਂ ਨੂੰ ਇੱਥੇ ਕੋਈ ਮੋਰਚਾ ਇਸ ਮਸਲੇ ਤੇ ਲੱਗੇਗਾ ਜਾਂ ਨਹੀਂ ਲੱਗੇਗਾ।
ਹੂੰ ਹੂੰ
ਅਸੀਂ ਸਿਰਫ ਇਸ ਵੇਲੇ ਇਹ ਦੱਸ ਸਕਦੇ ਹਾਂ ਵੀ ਇਹ ਮੋਰਚਾ ਡਟ ਕੇ ਸਰਕਾਰ ਦਾ ਵਿਰੋਧ ਕਰ ਰਿਹਾ ਹੈ। ਭਾਜਪਾ ਆਰ ਐਸ ਐਸ ਦੇ ਹੱਥਾਂ ਵਿੱਚ ਇਸ ਯੂਨੀਵਰਸਿਟੀ ਨੂੰ ਨਹੀਂ ਜਾਣ ਦੇਵਾਂਗੇ ਤੇ ਅੰਤ ਤੱਕ ਸੰਘਰਸ਼ ਕਰਾਂਗੇ।
ਕੀ ਪੰਜਾਬ ਦਾ ਦਾਅਵਾ ਖਤਮ ਕੀਤਾ ਜਾ ਰਿਹਾ ਜੇਕਰ ਪੰਜਾਬ ਯੂਨੀਵਰਸਿਟੀ ਹੱਥੋਂ ਜਾਂਦੀ ਹੈ?
ਮੈਂ ਮੈਂ ਉਹੀ ਮੈਂ ਮੈਂ ਉਹੀ ਦੱਸਦੀ ਹਾਂ ਵੀ ਕਿਵੇਂ ਖਤਮ ਕੀਤਾ ਜਾ ਰਿਹਾ ਹੈ। ਵੀ ਇਹਦੇ ਆਪਾਂ ਹੋਰ ਜੇ ਡੂੰਘਾਈ ਵਿੱਚ ਜਾਈਏ, ਤੁਸੀਂ ਦੇਖੋ ਵੀ ਦੋ ਸੌ ਦੋ ਕਾਲਜ ਨੇ ਪੰਜਾਬ ਦੇ ਜਿਹੜੇ ਇਸ ਯੂਨੀਵਰਸਿਟੀ ਨਾਲ ਜੁੜਦੇ ਨੇ।
ਹੂੰ ਜੀ।
ਦੋ ਸੌ ਦੋ ਕਾਲਜ ਦੇ ਵਿੱਚ ਹਜ਼ਾਰਾਂ ਨਹੀਂ, ਕਰੀਬ ਇੱਕ ਲੱਖ ਤੋਂ ਵੱਧ, ਮਤਲਬ ਕਾਫੀ ਜ਼ਿਆਦਾ ਮਤਲਬ ਵਿਦਿਆਰਥੀ ਇਸ ਯੂਨੀਵਰਸਿਟੀ ਦੇ ਨਾਲ ਸਿੱਧੇ ਤੌਰ ਤੇ ਜੁੜਿਆ ਹੋਇਆ।
ਹੂੰ
ਸੱਤ ਜ਼ਿਲ੍ਹਿਆਂ ਦੇ ਵਿੱਚ ਇਸ ਯੂਨੀਵਰਸਿਟੀ ਦੇ ਕਾਲਜ ਹੈਗੇ ਨੇ।
ਪੰਜਾਬ ਦੇ ਸੱਤ ਜ਼ਿਲ੍ਹੇ, ਦੋ ਸੌ ਦੋ ਕਾਲਜ, ਜੇ ਪੰਜਾਬ ਨਹੀਂ, ਜੇ ਨਾਗਪੁਰ ਚਲਾਊਗਾ, ਜੇ ਭਾਜਪਾ ਆਰਐਸਐਸ ਚਲਾਉਣਗੇ, ਤਾਂ ਕੀ ਇਹ ਇਹ ਕੇਂਦਰੀਕਰਨ ਨਹੀਂ ਹੈਗਾ? ਕੀ ਪੰਜਾਬ ਦੀ ਦਾਅਵੇਦਾਰੀ, ਨੁਮਾਇੰਦਗੀ ਖਤਮ ਕਰਨਾ ਨਹੀਂ ਹੈ ਤਾਂ ਕੀ ਹੈ? ਹੁਣ ਦੇਖੋ, ਅੱਜ ਇਹ ਸਕੂਲਾਂ ਵਿੱਚ ਪੰਜਾਬੀ ਬੋਲਣ ਤੇ ਤੇ ਜੁਰਮਾਨਾ ਲਾਉਂਦੇ ਨੇ, ਕੱਲ ਨੂੰ ਇਹ ਕਾਲਜਾਂ ਵਿੱਚ, ਯੂਨੀਵਰਸਿਟੀ ਦੇ ਵਿੱਚ ਇਹ ਰੂਲ ਲਾਗੂ ਕਰਨਗੇ, ਇਹ ਨਵੇਂ ਉਸੂਲ ਲੈ ਕੇ ਆਉਣਗੇ, ਇਹੋ ਜਿਹੇ ਸਾਡੇ ਉੱਤੇ ਹਿੰਦੀ ਥੋਪਣਗੇ, ਸਾਡੇ ਉੱਤੇ ਜਿਵੇਂ ਆਹ ਕਰਮਕਾਂਡ ਦਾ ਕੋਰਸ ਲੈ ਕੇ ਆਏ ਨੇ, ਇਹ ਇਹੋ ਜਿਹੀਆਂ ਜਿਵੇਂ ਹੋਰ ਇੱਕ ਇੱਕ ਧਰਮ ਨੂੰ ਉਭਾਰਨ ਵਾਲੀਆਂ ਹਨਾ, ਵੀ ਇੱਕ ਫਿਰਕੂ ਇੱਕ ਰੰਗਤ ਦੇਣਗੇ ਸਾਡੇ ਵਿਦਿਅਕ ਅਦਾਰਿਆਂ ਨੂੰ, ਵੀ ਵੀ ਧਰਮ ਦਾ ਤੇ ਕਿਸੇ ਵਿਦਿਅਕ ਅਦਾਰਾ ਦਾ ਅਦਾਰੇ ਦਾ ਕੋਈ ਨਾਤਾ ਨਹੀਂ ਹੋਣਾ ਚਾਹੀਦਾ। ਵਿਦਿਅਕ ਅਦਾਰੇ ਦੇਖੋ ਆਜ਼ਾਦ ਇੱਕ ਇੱਕ ਆਜ਼ਾਦ ਸਪੇਸ ਹੁੰਦੀ ਹੈ, ਹੈਨਾ? ਤੇ ਇਹ ਕੀ ਕਰਦੇ ਨੇ? ਇਹ ਜਦੋਂ ਜਿਹੜੀ ਉਹ ਹੈ ਭਾਜਪਾ ਆਰਐਸਐਸ ਆਰਐਸਐਸ ਦਾ ਜਿਹੜਾ ਪੂਰਾ ਏਜੰਡਾ ਸੀਗਾ ਰਾਮ ਮੰਦਿਰ ਵਾਲਾ, ਜਦੋਂ ਰਾਮ ਮੰਦਿਰ ਇੱਥੇ ਬਣਦਾ ਹੈ ਤਾਂ ਬਾਈ ਜਨਵਰੀ ਦੋ ਹਜ਼ਾਰ ਚੌਵੀ ਨੂੰ ਆਰਐਸਐਸ ਦੇ ਲੋਕ ਪੀਯੂ ਵਿੱਚ ਆਉਂਦੇ ਨੇ ਬਹੁਤ ਵੱਡਾ ਇਕੱਠ ਲੈ ਕੇ, ਤੇ ਇੱਥੇ ਨਾਰੇ ਮਾਰਦੇ ਨੇ ਵੀ ਅਯੋਧਿਆ ਤੋਂ ਬਸ ਝਾਂਕੀ ਹੈ, ਕਾਸ਼ੀ ਮਥੁਰਾ ਬਾਕੀ ਹੈ, ਦੇਸ਼ ਕੇ ਗੱਦਾਰੋਂ ਕੋ ਗੋਲੀ ਮਾਰੋ ਸਾਲੋਂ ਕੋ। ਇਹੋ ਜਿਹੇ ਨਾਰੇ ਤਾਂ ਇੱਥੇ ਗਾਂਧੀ ਭਵਨ ਤੇ ਖੜ ਕੇ ਲਾਉਂਦੇ ਨੇ। ਤਾਂ ਤੁਸੀਂ ਦੇਖੋ ਵੀ ਇਹ ਹਜੇ ਸ਼ੁਰੂਆਤ ਹੈ ਇਹਨਾਂ ਦੀ। ਜੇ ਅਸੀਂ ਅੱਜ ਹੱਥੋਂ ਯੂਨੀਵਰਸਿਟੀ ਜਾਣ ਦੇਵਾਂਗੇ ਤੇ ਇਹਦਾ ਇਹਦਾ ਜਿਹੜਾ ਆਪਣੇ ਕੋਲ ਯੂਨੀਵਰਸਿਟੀ ਦੇ ਹੱਕ ਬਿਲਕੁਲ ਖਤਮ ਹੋ ਜਾਣਗੇ। ਸੱਤ ਜ਼ਿਲ੍ਹਿਆਂ ਦੇ ਵਿੱਚ ਦੋ ਸੌ ਦੋ ਕਾਲਜ ਆਪਣੇ ਹੱਥੋਂ ਜਾਣਗੇ। ਉਹ ਉਹਨਾਂ ਵਿਦਿਆਰਥੀਆਂ ਦੀ ਸਿੱਖਿਆ, ਅਗਲੀ ਪੀੜ੍ਹੀ ਜਿਹੜੀ ਉੱਥੇ ਪੜ੍ਹਨ ਆਊਗੀ, ਉਹਨਾਂ ਦਾ ਕੀ ਬਣੂਗਾ? ਇਹ ਬਹੁਤ ਵੱਡਾ ਸਵਾਲ ਹੈ ਆਪਣੇ ਲਈ।
ਇਕੱਲੇ ਯੂਨੀਵਰਸਿਟੀ ਦੇ ਜਾਂ ਜਿਹੜੇ ਪੰਜਾਬ ਦਾ ਦਰਦ ਰੱਖਣ ਵਾਲੇ ਲੋਕ ਨੇ ਉਹੀ ਦਿਖਾਈ ਦੇ ਰਹੇ ਨੇ। ਜਿਹੜੇ ਤੁਸੀਂ ਦੋ ਸੌ ਕਾਲਜ ਦੀ ਗੱਲ ਕਰ ਰਹੇ ਹੋ, ਉਹ ਦੋ ਸੌ ਕਾਲਜਾਂ ਦੇ ਵਿੱਚੋਂ ਕਿੰਨੇ ਕੁ ਪ੍ਰਿੰਸੀਪਲ ਜਾਂ ਕਿੰਨੇ ਕੁ ਅਧਿਆਪਕ, ਕਿੰਨੇ ਕੁ ਪ੍ਰੋਫੈਸਰ, ਕਿੰਨੇ ਕੁ ਸਟੂਡੈਂਟ ਇਸ ਧਰਨੇ ਦੇ ਵਿੱਚ ਸ਼ਮੂਲੀਅਤ ਕਰ ਸਕਦੇ ਨੇ ਜਾਂ ਆ ਰਹੇ ਨੇ?
ਦੇਖੋ, ਬਹੁਤ ਵੱਡੇ ਪੱਧਰ ਤੇ ਅਧਿਆਪਕ ਜਥੇਬੰਦੀਆਂ, ਪ੍ਰੋਫੈਸਰ ਜਥੇਬੰਦੀਆਂ ਨੇ ਵੀ ਸਾਡਾ ਸਮਰਥਨ ਕੀਤਾ ਹੈ ਤੇ ਉਹ ਨਾਲ ਖੜੇ ਨੇ। ਕੁਝ ਲੋਕ ਵਿੱਚੋਂ ਹੁੰਦੇ ਨੇ ਦੇਖੋ ਵੀ ਜਿਨ੍ਹਾਂ ਨੂੰ ਫਾਇਦਾ ਦੂਜੇ ਪਾਸੇ ਦਿਖਦਾ ਹੈ ਵੀ ਉਹਨਾਂ ਨੂੰ ਜੇ ਅੱਜ ਉਹ ਨਹੀਂ ਬੋਲਣਗੇ ਤਾਂ ਕੱਲ ਨੂੰ ਉਹਨਾਂ ਕੋਲ ਮੌਕਾ ਹੈਗਾ ਵੀ ਉਹ ਆਪ ਸੈਨੇਟਰ ਨੋਮੀਨੇਟ ਹੋ ਜਾਣਗੇ, ਹਨਾ? ਪਰ ਉਹ ਗਿਣਤੀ ਬਹੁਤ ਥੋੜੀ ਹੈ, ਕਿਉਂਕਿ ਇਸ ਮਸਲੇ ਤੇ ਲੋਕ ਸਾਰੇ ਇਕੱਠੇ ਨੇ। ਕਿਉਂਕਿ ਦੇਖੋ, ਪੰਜਾਬ ਨਾਲ ਇਹ ਪਹਿਲਾਂ ਧੱਕਾ ਨਹੀਂ ਹੋਇਆ, ਵੰਡ ਤੋਂ ਲੈ ਕੇ ਹੁਣ ਤੱਕ ਲਗਾਤਾਰ ਪੰਜਾਬ ਨਾਲ ਧੱਕੇ ਹੋਏ ਨੇ, ਲੋਕਾਂ ਨੇ ਉਹ ਸਹੇ ਨੇ ਤੇ ਲੋਕ ਭੁੱਲਦੇ ਨਹੀਂ। ਤੁਸੀਂ ਦੇਖੋ ਵੰਡ ਹੈ, ਉਹਦੇ ਤੋਂ ਬਾਅਦ ਚੰਡੀਗੜ੍ਹ ਦਾ ਮਸਲਾ ਹੈ। ਹੁਣ ਜਿੱਥੇ ਆਪਾਂ ਇਸ ਵੇਲੇ ਬੈਠੇ ਆ, ਇਹ ਕਾਂਜੀ ਮਾਜਰਾ ਪਿੰਡ ਹੈ ਪੁਆਧ ਦਾ। ਇਹ ਇੱਥੋਂ ਦੇ ਲੋਕਾਂ ਨੂੰ ਉਜਾੜ ਕੇ ਇੱਥੇ ਹੁਣ ਬੜੀ ਸੋਹਣੀ ਯੂਨੀਵਰਸਿਟੀ ਬਣਾਈ ਹੋਈ ਹੈ ਤੇ ਸਿਟੀ ਬਿਊਟੀਫੁਲ ਹੈ, ਇਹਦੇ ਸੋਹਣੇ ਸੋਹਣੇ ਕੁਆਟਰ ਨੇ, ਸੋਹਣੀ ਸੋਹਣੀਆਂ ਕੋਠੀਆਂ ਨੇ ਇਹਦੀਆਂ। ਪਰ ਇੱਥੇ ਪਹਿਲਾਂ ਕੌਣ ਸੀਗਾ? ਇਹ ਕਿਵੇਂ ਬਣ ਗਏ ਇੱਥੇ? ਇੱਥੇ ਪੁਆਧ ਦੇ ਲੋਕਾਂ ਦੇ ਅਠਾਈ ਪਿੰਡ ਵਸਦੇ ਸੀਗੇ, ਜਿਨ੍ਹਾਂ ਨੂੰ ਇਹਨਾਂ ਨੇ ਪੱਧਰਾ ਕੀਤਾ। ਉਹਨਾਂ ਲੋਕਾਂ ਨੂੰ ਬੇਘਰ ਕਰਕੇ ਇਹਨਾਂ ਨੇ ਪਰਾਂ ਮਾਰਿਆ। ਫੌਜ ਲੈ ਕੇ ਆਏ ਸੀ ਇੱਥੇ ਵੀ ਤੁਸੀਂ ਖਾਲੀ ਕਰੋ ਘਰ, ਨਹੀਂ ਤਾਂ ਅਸੀਂ ਤੁਹਾਨੂੰ ਕੱਢਾਂਗੇ, ਤੇ ਇਹਨਾਂ ਨੇ ਕੱਢਿਆ ਵੀ ਹੈ ਫੌਜ ਦੀ ਫੌਜ ਦੀ ਮਦਦ ਨਾਲ ਵੀ ਪੱਧਰਾ ਕਰਤਾ ਇਹਨਾਂ ਨੇ ਇਹਨੂੰ ਪੂਰੇ ਸਾਰੇ ਦੇ ਸਾਰੇ ਪਿੰਡਾਂ ਨੂੰ। ਤੇ ਮਤਲਬ ਇਹ ਕੀ ਫਿਰ ਪੰਜਾਬ ਦੇ ਲੋਕਾਂ ਦਾ ਹੱਕ ਨਹੀਂ ਬਣਦਾ ਇਹਦੇ ਤੇ, ਇਸ ਸ਼ਹਿਰ ਤੇ, ਇਸ ਯੂਨੀਵਰਸਿਟੀ ਤੇ? ਉਹ ਤੋਂ ਬਾਅਦ ਦੇਖੋ ਵੀ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਆਉਂਦਾ ਉੱਨੀ ਸੌ ਛਿਆਹਠ ਦੇ ਵਿੱਚ। ਉਹਦੇ ਵਿੱਚ ਕੀ ਹੁੰਦਾ ਵੀ ਇਹ ਚੰਡੀਗੜ੍ਹ ਵਾਅਦਾ ਕੀਤਾ ਹੁੰਦਾ ਵੀ ਚੰਡੀਗੜ੍ਹ ਪੰਜਾਬ ਨੂੰ ਦੇਵਾਂਗੇ, ਪੰਜਾਬ ਯੂਨੀਵਰਸਿਟੀ ਪੰਜਾਬ ਦੀ ਹੋਊਗੀ। ਵਾਅਦਾ ਕਰਨ ਦੀ ਗੱਲ ਕੀ, ਇਹ ਤਾਂ ਇਹ ਤਾਂ ਅੰਡਰਸਟੂਡ ਗੱਲ ਹੈ, ਇਹ ਤਾਂ ਇਹ ਤਾਂ ਹੋਊਗਾ ਹੀ, ਕੁਦਰਤੀ ਗੱਲ ਹੈ ਵੀ ਤੁਸੀਂ ਪੰਜਾਬ ਦੀ ਥਾਂ ਤੇ ਤੁਸੀਂ ਸ਼ਹਿਰ ਬਣਾ ਰਹੇ ਹੋ ਤਾਂ ਪੰਜਾਬ ਨੂੰ ਮਿਲੂਗਾ।
ਉਹਦੇ ਵਿੱਚ ਧੋਖਾ ਕਰਦੇ ਨੇ। ਉਹਦੇ ਵਿੱਚ ਚੰਡੀਗੜ੍ਹ ਨੂੰ ਯੂਨੀਅਨ ਟੈਰੀਟਰੀ ਬਣਾਉਂਦੇ ਨੇ, ਹਨਾ।
ਹੂੰ
ਉਹਦੇ ਵਿੱਚ ਇਹ ਪੰਜਾਬੀ ਬੋਲਦੇ ਜਿਹੜੇ ਕਈ ਇਲਾਕੇ ਨੇ, ਉਹ ਖਿੱਤੇ ਨੇ, ਉਹਨਾਂ ਨੂੰ ਪੰਜਾਬ ਤੋਂ ਵੱਖ ਕਰਦੇ ਨੇ।
ਹੂੰ
ਉਹਦੇ ਉਹਦੇ ਤਹਿਤ ਹੀ ਇਹ ਯੂਨੀਵਰਸਿਟੀ ਨੂੰ ਵੀ ਪੰਜਾਬ ਤੋਂ ਖੋਹਦੇ ਨੇ।
ਹੂੰ
ਉਹਦੇ ਤੋਂ ਬਾਅਦ ਦੇਖੋ ਵੀ ਪਾਣੀ ਦਾ ਮਸਲਾ।
ਹੂੰ
ਹੁਣ ਪਾਣੀਆਂ ਦਾ ਮਸਲਾ ਬੀਬੀਐਮਬੀ ਦੇ ਵਿੱਚ ਇਹਨਾਂ ਨੇ ਹੁਣ ਨੁਮਾਇੰਦਗੀ ਖਤਮ ਕਰਤੀ ਹੋਈ ਆਪਣੀ, ਹਨਾ।
ਹੂੰ
ਬੀਬੀ ਮਤਲਬ ਪਾਣੀਆਂ ਦਾ ਮਸਲਾ ਜੇ ਹੱਲ ਹੋਇਆ ਹੁੰਦਾ ਤਾਂ ਦੋ ਹਜ਼ਾਰ ਤੇਈ, ਦੋ ਹਜ਼ਾਰ ਪੱਚੀ, ਉੱਨੀ ਸੌ ਅਠਾਸੀ ਦੇ ਵਿੱਚ ਇੰਨੇ ਜ਼ਿਆਦਾ ਹੜ੍ਹ ਨਾ ਆਏ ਹੁੰਦੇ।
ਹੂੰ
ਉਹਦਾ ਉਹ ਵੀ ਸਾਰੀਆਂ ਗੱਲਾਂ ਜੁੜਦੀਆਂ ਨੇ। ਉਹਦੇ ਨਾਲ ਨਾਲ ਦੇਖੋ ਹੁਣ ਪੰਜਾਬੀ ਬੋਲੀ ਦੇ ਉੱਤੇ ਜੋ ਦਾਬਾ ਇਹਨਾਂ ਦਾ ਵੀ ਪੰਜਾਬੀ ਬੋਲਣੀ ਨਹੀਂ, ਸਿੱਖਣ ਨਹੀਂ ਦੇਣੀ ਅਸੀਂ, ਹਨਾ।
ਹੂੰ ਹੂੰ
ਵੀ ਇਹ ਇਹ ਵੀ ਅਸੀਂ ਜਿਹੜੀ ਸਿੱਖਿਆ ਦਾ ਮਾਧਿਅਮ ਹੈ ਉਹ ਜਿਹੜਾ ਪੰਜਾਬੀ ਉਹ ਹੋਣ ਨਹੀਂ ਦੇਣਾ, ਉਹ ਇੰਗਲਿਸ਼ ਰੱਖਾਂਗੇ ਅਸੀਂ, ਫਿਰ ਹਿੰਦੀ ਕਰਾਂਗੇ, ਪਰ ਅਸੀਂ ਪੰਜਾਬੀ ਭਾਸ਼ਾ ਦੇ ਵਿੱਚ ਤੁਹਾਨੂੰ ਪੜ੍ਹਾਈ ਦਾ ਮਾਧਿਅਮ ਨਹੀਂ ਬਣਾਉਣ ਦੇਣਾ ਉਹਨੂੰ।
ਹੂੰ ਹੂੰ
ਜਿਵੇਂ ਆਹ ਸਾਰੀਆਂ ਗੱਲਾਂ ਨੇ ਵੀ ਲੋਕ ਇਹਨਾਂ ਚੀਜ਼ਾਂ ਦੇ ਨਾਲ ਜੂਝਦੇ ਨੇ, ਉਹਨਾਂ ਨੂੰ ਬਹੁਤ ਮਹਿਸੂਸ ਹੁੰਦੀਆਂ ਨੇ ਇਹ ਗੱਲਾਂ।
ਹੂੰ
ਇੱਕ ਪੂਰੀ ਕੌਮ ਦੇ ਤੁਸੀਂ ਵੱਖੋ ਵੱਖ ਤੁਸੀਂ ਤਰਫੋਂ ਉਹਨਾਂ ਦੇ ਹੱਕ ਖੋਹ ਰਹੇ ਹੋ ਤੇ ਉਹਦੇ ਖਿਲਾਫ ਸਾਰੇ ਪਾਸਿਓਂ ਆਵਾਜ਼ ਆਉਂਦੀ ਹੈ।
ਹੂੰ। ਆਖਰੀ ਸਵਾਲ, ਕਿੰਨੇ ਕੁ ਸਟੂਡੈਂਟਾਂ ਤੱਕ ਤੁਸੀਂ ਪਹੁੰਚ ਕਰ ਚੁੱਕੇ ਹੋ ਹੁਣ? ਕਿੰਨੇ ਕੁ ਸਟੂਡੈਂਟਾਂ ਨੂੰ ਤੁਸੀਂ ਲਾਮਬੰਦ ਕਰ ਚੁੱਕੇ ਹੋ ਕਿ ਇਸ ਯੂਨੀਵਰਸਿਟੀ ਨੂੰ ਹੱਥੋਂ ਨਹੀਂ ਜਾਣ ਦੇਣਾ?
ਵੱਡੇ ਪੱਧਰ ਤੇ ਦੇਖੋ ਵਿਦਿਆਰਥੀਆਂ ਨੇ ਵੀ, ਇਸ ਯੂਨੀਵਰਸਿਟੀ ਦੇ ਵਿਦਿਆਰਥੀ, ਤੇ ਹੁਣ ਅੱਜ ਹੀ ਇੱਕ ਵਿਦਿਆਰਥੀ ਇੱਕ ਪੀਯੂ ਦੇ ਹੀ ਇੱਕ ਕਾਲਜ ਦਾ ਵਿਦਿਆਰਥੀ ਹੈ, ਉਹ ਮੁਕਤਸਰ ਤੋਂ ਆਇਆ ਹੋਇਆ ਇਸ ਧਰਨੇ ਦੇ ਉੱਤੇ।
ਹੂੰ
ਤੇ ਇਹੋ ਜਿਹੇ ਇਹੋ ਜਿਹੀਆਂ ਬਹੁਤ ਉਦਾਹਰਨਾਂ ਨੇ ਇੱਥੇ ਵੀ ਜੋ ਲੋਕ ਅੱਜ ਇਸ ਮਸਲੇ ਦੇ ਨਾਲ ਕੋਈ ਸਰੋਕਾਰ ਰੱਖਦੇ ਨੇ, ਹਮਦਰਦੀ ਰੱਖਦੇ ਨੇ ਇਸ ਮਸਲੇ ਦੇ ਨਾਲ, ਉਹ ਵੱਧ ਚੜ੍ਹ ਕੇ ਸ਼ਮੂਲੀਅਤ ਕਰ ਰਹੇ ਨੇ।
ਹੂੰ
ਇਸ ਯੂਨੀਵਰਸਿਟੀ ਦੇ ਵਿਦਿਆਰਥੀ ਵੀ ਰੋਜ਼ ਇੱਥੇ ਆਉਂਦੇ ਨੇ, ਮੋਰਚਾ ਸਾਂਭ ਰਹੇ ਨੇ। ਇਸ ਯੂਨੀਵਰਸਿਟੀ ਦੇ ਜਿਹੜੇ ਕਾਲਜ ਦੇ ਵਿਦਿਆਰਥੀ ਨੇ ਉਹ ਵੀ ਬਹੁਤ ਸਾਥ ਦੇ ਰਹੇ ਨੇ ਤੇ ਇਹਦੀ ਗਿਣਤੀ ਸਾਨੂੰ ਦਸ ਤਰੀਕ ਨੂੰ ਵੀ ਦਿਖੂਗੀ।
ਹੂੰ ਜੀ, ਬਹੁਤ ਬਹੁਤ ਧੰਨਵਾਦ। ਤਾਂ ਸਾਡੇ ਨਾਲ ਸਾਰਾ ਮੌਜੂਦ ਸੀ, ਪੰਜਾਬ ਯੂਨੀਵਰਸਿਟੀ ਲਲਕਾਰ ਪੀਯੂ ਤੋਂ ਇਹ ਸਾਡੇ ਨਾਲ ਗੱਲ ਕਰ ਰਹੇ ਸੀ, ਪੀਐਸਯੂ ਲਲਕਾਰ ਦੇ ਨਾਲ ਸੰਬੰਧਿਤ ਨੇ। ਤਾਂ ਇਹਨਾਂ ਦੀਆਂ ਕਾਫੀ ਜਿਹੜੀਆਂ ਕਿ ਇੰਟਰਵਿਊਜ਼ ਜਾਂ ਕਾਫੀ ਜਿਹੜੀਆਂ ਕਿ ਕਲਿੱਪਸ ਵਾਇਰਲ ਹੁੰਦੀਆਂ ਰਹੀਆਂ ਨੇ। ਤਾਂ ਅੱਜ ਅਸੀਂ ਇਹਨਾਂ ਦੇ ਨਾਲ ਪ੍ਰੋਪਰ ਗੱਲਬਾਤ ਕੀਤੀ ਹੈ ਕਿ ਸਿੰਡੀਕੇਟ, ਸੈਨੇਟ ਤੇ ਪੰਜਾਬ ਯੂਨੀਵਰਸਿਟੀ ਨੂੰ ਕਿਵੇਂ ਖੋਇਆ ਜਾ ਰਿਹਾ। ਤੁਸੀਂ ਜੁੜੇ ਰਹਿਣਾ Mehar Television ਦੇ ਨਾਲ, ਲਗਾਤਾਰ ਅਸੀਂ ਯੂਨੀਵਰਸਿਟੀ ਤੋਂ ਤੁਹਾਡੇ ਤੱਕ ਤਸਵੀਰਾਂ ਲੈ ਕੇ ਆਉਂਦੇ ਰਵਾਂਗੇ।